ਜੇਲ੍ਹ ਦੇ ਵਿੱਚ ਜਿਵੇਂ ਹੁਣ ਮੋਗੇ ਵਾਲੀ ਜੇਲ੍ਹ ਬਹੁਤ ਛੋਟੀ ਹੈ, ਉਹਦੇ ਅੰਦਰ ਬੈਠੇ ਆ, ਮਤਲਬ ਕਿ ਹਾਰਨ ਸੁਣਦੇ ਆ, ਹਾਰਨ ਬਾਹਰ ਗਏ, ਬਾਹਰੋਂ ਹੀ ਹੁੰਦੇ ਆ ਆਪਾਂ 5-4 ਮਹੀਨੇ ਪਹਿਲਾਂ, ਪਰ 5-4 ਮਹੀਨਿਆਂ 'ਚ ਉਹ ਹਾਰਨ ਮਤਲਬ ਇੰਨੇ ਕੁ ਖਿੱਚ ਦਾ ਕੇਂਦਰ ਬਣ ਜਾਂਦੇ ਆ, ਹਾਏ ਓਏ ਛੜਕ ਓਏ ਬਾਬਾ ਭਰੀ ਜਾਂਦੀ ਹੋਊ ਨਾ, ਲੋਕ ਨਜ਼ਾਰੇ ਲੈਂਦੇ ਹੋਣਗੇ ਯਾਰ, ਹਨਾ।
ਹਾਂਜੀ। ਅੱਛਾ ਜੀ, ਬਾਹਰੋਂ। ਹੂੰ। ਹਾਂ ਹਾਂ। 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 ਹਾਂ, ਸਹੀ ਗੱਲ ਹੈ। ਹਾਂ, ਸਹੀ।
ਬੰਦਾ ਫਿਰ ਬਹੁਤ ਪਛਤਾਉਂਦਾ ਯਾਰ, ਮੈਂ ਵੀ ਇਹ ਸੜਕ ਤੇ ਹੋਣਾ ਸੀ, ਅੱਜ ਮੈਂ ਅੰਦਰ ਬੈਠਾ।
ਪਛਤਾਉਂਦਾ ਏ। ਹਾਂ। ਹਾਂ, ਸਹੀ ਗੱਲ ਆ ਜੀ।
ਠੀਕ ਹੈ ਨਾ।
ਹਾਂ।
ਸਾਡੇ ਨਾ ਜਦੋਂ ਮੇਰੀ ਜ਼ਮਾਨਤ ਹੋਈ ਹੈ, ਸਾਡੇ ਕੋਲੇ ਹੁੰਦਾ ਸੀ ਪੱਤੋਵਾਲ ਦੇ ਸੀ ਬਜ਼ੁਰਗ ਇੱਕ ਤੇ ਇੱਕ ਉਹਦਾ ਬੇਟਾ, ਉਹ ਕਿਤੇ ਨਜਾਇਜ਼ ਹੀ ਫਸੇ ਸੀ ਵਿਚਾਰੇ ਕਿਸੇ ਕੰਮ 'ਚ ਤੇ ਸੀ ਕਤਲ 'ਚ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ।
ਉਹ ਬਜ਼ੁਰਗ ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਪੁੱਤ ਮੈਂ ਤਰੀਕ ਤੇ ਗਿਆ ਭੱਜ ਹੀ ਜਾਣਾ।
ਹਾਂ।
ਬਾਪੂ ਤੂੰ ਭੱਜ ਕੇ ਕੀ ਲੈਣਾ? ਮੈਂ ਕਿਹਾ ਥੋੜੀ ਉਮਰ ਰਹਿ ਗਈ ਤੇਰੀ, ਵਾਹਿਗੁਰੂ ਵਾਹਿਗੁਰੂ ਕਰੇ ਤੇ ਬਹਿ ਕੇ ਖਬਰਾਂ ਰੱਬ ਨੇ ਤੇਰੀ ਮੌਤ ਹੀ ਇੱਥੇ ਲਿਖੀ, ਹਨਾ।
ਹਾਂ। ਹਾਂ। ਸਹੀ ਗੱਲ ਆ ਜੀ। ਹਾਂ।
ਉਹ ਕਹਿੰਦਾ ਪੁੱਤ ਜਮਾਂ ਨਜਾਇਜ਼ ਆ। ਉਹ ਮੇਰਾ ਇੰਨਾ ਕਰਦਾ ਸੀ ਸਾਡੀ ਗੱਲ ਤੇ।
ਹਾਂ। ਅੱਛਾ ਜੀ।
ਤੇ ਭਾਈ ਅਸੀਂ
ਹਾਂ।
ਅੰਦਰ ਨਾ ਮੈਰਿਜ ਪੈਲਸ ਵਾਲੇ ਨੂੰ ਲੈ ਕੇ ਗਏ, ਪਤਾ ਨਹੀਂ ਕਿਸੇ ਕੰਮ 'ਚ ਅੰਦਰ ਆਉਣਾ ਪੈ ਗਿਆ।
ਹਾਂ। ਹਾਂ।
ਉਹਦੀ ਜ਼ਮਾਨਤ ਹੋ ਗਈ 5-6 ਦਿਨ ਬਾਅਦ।
ਹਾਂ।
ਅਸੀਂ ਉਹਨੂੰ ਟੀਚਰਾਂ ਕਰਨੀਆਂ ਸੀ, ਕਹਿਣਾ ਖਾਣ ਪੀਣ ਨੂੰ ਭੇਜਿਆ ਕਰ, ਚਿਕਨ ਚੁਕਨ ਭੇਜਿਆ ਕਰ ਚੰਗਾ।
ਹੂੰ। ਹੂੰ। ਹੂੰ।
ਉਹਨੇ ਕਹਿਣਾ ਗੱਲ ਹੀ ਕੋਈ ਨਹੀਂ ਬਾਈ।
ਹੂੰ।
ਤੇ ਵਿਆਹ ਹੁਣ ਤੀਜੇ ਚੌਥੇ ਦਿਨ ਆਇਆ ਹੀ ਰਹਿੰਦਾ ਸੀ ਪੈਲਸ 'ਚ।
ਹੂੰ। ਹੂੰ।
ਜਦੋਂ ਵਿਆਹ ਤੋਂ ਬਾਅਦ ਬਚਿਆ ਵਾ ਸਮਾਨ ਉਹਨੇ ਮੀਟ ਮੂਟ ਉਹਨੇ ਵਿਚਾਰੇ ਨੇ ਪਤਾ ਨਹੀਂ ਕਿਵੇਂ ਲਿਆਉਣਾ। ਉਹਨੇ ਕਹਿਣਾ ਚੱਲ ਜੇਲ੍ਹ 'ਚ, ਸੁਪਰਡੈਂਟ ਨੂੰ ਕਹਿਣਾ ਜੀ ਵਰਤਾ ਦਿਓ।
ਹਾਂ। ਹਾਂ। ਹਾਂ।
ਹੈਂ, ਮੈਂ ਕਹਿੰਦਾ ਸੀ ਨਜ਼ਾਰੇ ਲਏ, 8-9 ਵਾਰੀ ਆਇਆ ਉਹਦੇ।
ਹਾਂ। ਅੱਛਾ ਜੀ।
ਕਈ ਤਾਂ ਕਹਿ ਦਿੰਦੇ ਆ ਜੇਲ੍ਹ 'ਚੋਂ ਤੁਰਨ ਲੱਗੇ ਫਿਕਰ ਨਾ ਕਰਿਓ, ਤੈਨੂੰ ਕੀ ਚਾਹੀਦਾ, ਤੈਨੂੰ ਕੀ ਚਾਹੀਦਾ, ਮੈਂ ਮੁਲਾਕਾਤ ਕਰਕੇ ਫੜਾ ਕੇ ਜਾਊਂ।
ਹਾਂ। ਹਾਂ।
ਪਰ ਮੁੜ ਕੇ ਉਹ ਜੇਲ੍ਹ ਦੇ ਦਰਵਾਜ਼ੇ ਤੇ ਨਹੀਂ ਆਉਂਦੇ, ਕਿਉਂਕਿ ਮਸਾਂ ਨਿਕਲ ਕੇ ਜਾਂਦਾ, ਅਗਲਾ ਕਹਿੰਦਾ ਦਫਾ ਕਰ, ਆਪਾਂ ਕੀ ਲੈਣਾ ਇਹਨਾਂ ਤੋਂ ਯਾਰ, ਇਹ ਕਿਹੜੀ ਲਿਹਾਜ਼ ਆ, ਹਨਾ।
ਨਿਕਲ ਕੇ ਗਏ ਹੁੰਦੇ, ਅਗਲਾ ਕਹਿੰਦਾ ਹਾਂ, ਸਹੀ ਗੱਲ ਆ। ਹੂੰ। ਹਾਂ।
ਵੀ ਉਧਰ ਆਪਣਾ ਰਸਤਾ ਅਲੱਗ, ਉਹਨਾਂ ਦਾ ਅਲੱਗ, ਬੈਠੇ ਰਹਿਣ ਦਿਓ।
ਹਾਂ, ਸਹੀ ਗੱਲ ਆ ਜੀ।
ਕਈ ਨਿਭਦੇ ਵੀ ਆ, ਆ ਵੀ ਜਾਂਦੇ ਆ।
ਸਹੀ ਗੱਲ ਆ। ਹਾਂ।
ਜਿਵੇਂ ਹੁਣ ਮੇਰੇ ਤੇ ਮਾੜੇ ਦਿਨ ਆਏ ਸੀ ਮਾਸਟਰ ਜੀ, ਤੁਸੀਂ ਨਹੀਂ ਸੁਣੇ।
ਅੱਛਾ ਜੀ। ਹਾਂਜੀ।
ਮਤਲਬ ਕਿ ਮੈਂ ਉਸ ਟਾਈਮ ਬੀੜੀਆਂ ਸਿਗਰਟਾਂ ਵੀ ਪੀਂਦਾ ਸੀ, ਉਹ ਮੇਰੇ ਤੇ ਉਮਰ ਇਹੋ ਜਿਹੀ ਸੀ ਤੇ ਕਲੀਨ ਸ਼ੇਪ ਹੁੰਦਾ ਸੀ ਮੈਂ।
ਹੂੰ। ਹੂੰ। ਹੂੰ।
ਤੁਸੀਂ ਯਕੀਨ ਮੰਨੋ ਵੀ ਚਲੋ ਹਰ ਬੰਦਾ ਇੱਕ ਆਪਦੀ ਜ਼ਿੰਦਗੀ 'ਚ ਇੱਕ ਵਾਰੀ ਨਸ਼ਾ ਕਰਕੇ ਵੇਂਹਦਾ।
ਹੂੰ।
ਮੈਂ ਵੀ ਸਿਗਰਟਾਂ ਸੂਟਾਂ ਪੀਂਦਾ, ਮੰਡੀਰ ਪੀਂਦੇ ਹੀ ਹੁੰਦੀ ਸੀ ਮੰਡੀਰ, ਹਨਾ।
ਹੂੰ, ਹਰੇਕ ਹੀ ਕਰਦਾ। ਉਹ ਇੱਕ ਉਮਰ ਹੁੰਦੀ ਆ, ਹਾਂਜੀ, ਹਰੇਕ ਹੀ ਕਰਦਾ।
ਤੇ ਪਰ ਮੇਰੇ ਕੋਲੇ ਪੈਸਾ ਨਾ ਰਿਹਾ ਜੀ ਕੋਈ।
ਅੱਛਾ ਜੀ।
ਜਦੋਂ ਅਸੀਂ ਉੱਥੇ ਮੰਦਿਰ ਕੋਲੇ ਗਏ ਆ ਝੁੰਝਣੂ ਜੈਪੁਰ ਕੋਲੇ, ਮੇਰੇ ਕੋਲੇ ਪੈਸਾ ਨਾ ਰਿਹਾ ਕੋਈ।
ਹੂੰ। ਹੂੰ। ਹੂੰ।
200 ਰੁਪਈਆ ਮੇਰੀ ਜੇਬ 'ਚ, ਮੈਂ ਉਹਨੂੰ ਸਾਂਭੀ ਫਿਰਾਂ।
ਅੱਛਾ ਜੀ।
ਮੈਨੂੰ ਆਏ ਯਾਰ ਜੇ ਘਰ ਵਾਲੀ ਬਿਮਾਰ ਹੋ ਗਈ ਜਾਂ ਲੋੜ ਪੈ ਗਈ ਯਾਰ ਕੀ ਕਰਾਂਗੇ, ਕਿੱਥੇ ਜਾਵਾਂਗੇ।
ਕੀ ਕਰਾਂਗੇ? ਹਾਂ।
ਮੈਂ ਹਨੇਰੇ ਹੋਏ ਰੋਣਾ ਇਕੱਲੇ ਨੇ ਬਹਿ ਕੇ ਪਾਸੇ ਆਸੇ।
ਅੱਛਾ ਜੀ। ਇੰਨਾ ਮਤਲਬ ਮਾੜੇ ਹਾਲਾਤ ਸੀਗੇ।
ਮੈਂ ਕਹਿੰਦਾ ਯਾਰ ਟੁੱਟ ਚੁੱਕਿਆ ਸੀ ਮੈਂ, ਮਤਲਬ ਕਿ ਦੇਖ ਕੇ ਆਪਦੀ ਵਾਈਫ ਵੱਲ ਵੀ ਉਹ ਯਾਰ ਇੰਨੇ ਤਕੜੇ ਘਰ ਦੀ ਧੀ, ਤੇ ਉਹਨਾਂ ਨੇ ਮਤਲਬ ਰੋਟੀਆਂ ਵੀ ਸਾਰੇ ਟੱਬਰ ਦੀਆਂ ਲਾਉਣੀਆਂ, ਝਾੜੂ ਵੀ ਮਾਰਨਾ, ਮੰਨ ਲਾ ਵੀ ਮੈਨੂੰ ਖੇਤ 'ਚ ਕੰਮ ਕਰਨਾ ਪੈਣਾ।
ਹੂੰ। ਹੂੰ। ਹਾਂ। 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 ਹਾਂ।
ਦਿਹਾੜੀ ਵੀ ਗਿਆ ਮੈਂ 300 ਰੁਪਈਏ ਦਿਹਾੜੀ,
ਹਾਂ। ਹਾਂ। ਹਾਂ।
ਪਰ ਮੇਰੇ ਤੋਂ ਕੰਮ ਨਹੀਂ ਕਰਾਉਂਦੇ ਸੀ ਉਹ ਲੋਕ, ਬਹੁਤ ਚੰਗੇ ਸੀ। ਉਹਨਾਂ ਨੇ ਕਹਿਣਾ ਨਹੀਂ ਬਾਬਾ ਜੀ ਆਪ ਬੈਠ ਜਾਓ ਬਸ, ਆਪ ਆਰਾਮ ਸੇ ਬੈਠੋ, ਕੰਮ ਹਮ ਕਰੇਂਗੇ।
ਅੱਛਾ ਜੀ। ਹਾਂ। ਅੱਛਾ ਜੀ।
ਕਿਉਂਕਿ ਮੈਂ ਮੰਦਰ ਜਾਣ ਲੱਗ ਗਿਆ।
ਹਾਂ।
ਮੈਨੂੰ ਸਮਝ ਨਹੀਂ ਆਉਂਦੀ ਸੀ ਵੀ ਇੰਨੇ ਮਾੜੇ ਦਿਨ ਕਿਉਂ ਆਏ ਮੇਰੇ ਤੇ।
ਕਿਉਂ ਆਏ? ਅੱਛਾ ਜੀ।
ਮਾਸਟਰ ਜੀ ਯਕੀਨ ਮੰਨਿਓ, ਮਗਰ ਮਗਰ ਫਿਰਦੇ ਸੀ, MLA ਦੀ ਟਿਕਟ ਮਿਲਦੀ ਸੀ ਆਪਾਂ ਨੂੰ ਮੋਗੇ ਤੋਂ।
ਅੱਛਾ ਜੀ।
ਇਹੀ ਰੌਲਾ ਸੀ ਮੇਰਾ ਪੱਪੀ ਹੁਣਾਂ ਨਾਲ ਉਦੋਂ।
ਹਾਂ।
ਉਹ ਕਹਿੰਦੇ ਤੈਨੂੰ ਇਲੈਕਸ਼ਨ ਲੜਾਉਣੀ ਆ, ਮੈਂ ਲੜਦਾ ਨਹੀਂ ਸੀ।
ਹਾਂ।
ਠੀਕ ਹੈ ਨਾ?
ਹਾਂ।
ਮੈਂ ਫਰਾਰ ਹੋ ਗਿਆ ਸੀ।
ਅੱਛਾ।
ਮੈਨੂੰ ਪਤਾ ਸੀ ਆਪਾਂ ਇਹ ਕੰਮ ਦੇ ਯੋਗ ਨਹੀਂ, ਠੀਕ ਹੈ ਨਾ?
ਜੀ ਨਹੀਂ ਗਿਆ ਉਹ, ਨਹੀਂ ਇੰਟਰਸਟ ਸੀਗਾ।
ਕਿਉਂਕਿ ਕੋਈ ਟਾਈਮ ਸੀਗਾ, ਮੈਨੂੰ ਪਤਾ ਸੀ ਮੈਨੂੰ ਫਰਾਰ ਹੋਣਾ ਪੈਣਾ।
ਹੂੰ।
ਥੋੜੇ ਦਿਨ ਪਹਿਲਾਂ ਮੈਨੂੰ ਬੱਧਨੀ ਟਰੱਕ ਯੂਨੀਅਨ ਦਾ ਪ੍ਰਧਾਨ ਸਥਾਪਿਤ ਕਰਦੇ ਸੀ, ਕਹਿੰਦੇ ਵੀ ਯੂਨੀਅਨ ਦਾ ਪ੍ਰਧਾਨ ਬਣਾ ਦਿਓ।
ਅੱਛਾ ਜੀ। ਹੂੰ।
ਮੈਂ ਕਿਹਾ ਵੀ ਮੇਰੀ ਗੱਲ ਸੁਣ ਲਓ, ਪ੍ਰਧਾਨ ਬਣਾਉਣਾ ਤਾਂ ਬਣਾ ਦਿਓ ਜੀ ਸਦਕੇ, ਪਰ ਜੇ ਮੈਂ ਹਾਰ ਪਾ ਦਿਆਂ ਉਹੀ ਪ੍ਰਧਾਨ ਆ।
ਹੂੰ। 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 ਹੂੰ।
ਮੇਰੇ ਤੇ ਦਿਨ ਥੋੜੇ ਜਿਹੇ ਟਾਈਟ ਆ ਤੇ ਮੈਂ ਪੈਸੇ ਪੂਸੇ ਖਾ ਗਿਆ ਯਾਰ, ਮਗਰੋਂ ਤੁਸੀਂ ਮੇਰੇ ਮਗਰ ਤੁਰੇ ਫਿਰੋਗੇ, ਗਾਲਾਂ ਕੱਢੋਗੇ, ਤੁਹਾਡਾ ਖਾ ਕੇ ਕਿੱਥੇ ਜਾਊਂ ਯਾਰ ਮੈਂ ਡਰਾਈਵਰਾਂ ਦਾ, ਹਨਾ?
ਹਾਂ। ਹਾਂ। ਸਹੀ ਗੱਲ ਆ ਜੀ, ਹਾਂ।
ਵੀ ਮੈਂ ਇਹ ਕੰਮ 'ਚ ਨਹੀਂ ਪੈਣਾ। ਮਾਸਟਰ ਜੀ ਆਪਾਂ ਕਦੇ ਮੋਹਰੀ ਨਹੀਂ ਬਣੇ ਕਿਸੇ ਚੀਜ਼ ਦੇ, ਕਿਉਂ ਮੈਨੂੰ ਪਤਾ ਹੁੰਦਾ ਸੀ ਜਿਹੜੀ ਚੀਜ਼ ਪੈਸੇ ਤੇ ਅਟਕਦੀ ਆ ਨਾ, ਜੇ ਮੰਨ ਲਓ ਤੁਸੀਂ ਉਹਦਾ ਸਾਂਝੀ ਜਗ੍ਹਾ ਦਾ ਪੈਸਾ ਖਾ ਕੇ ਸਮਝ ਲਓ, ਉਹ ਪਰਮਾਤਮਾ ਦੇ ਘਰੇ ਦੇਣਾ ਹੀ ਪੈਣਾ, ਉਹ ਭਰਨੀਆਂ ਪੈਣੀਆਂ।
ਹੂੰ, ਸੱਚ ਹੀ ਦੱਸਤਾ ਉਹਨਾਂ ਨੂੰ। ਹੂੰ। ਹਾਂ। ਹਾਂ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਮੈਂ ਕਿਹਾ ਵੀ ਨਹੀਂ, ਮੇਰੇ ਤੋਂ ਨਹੀਂ ਲੋਟ ਆਉਣਾ। ਤੇ ਤੀਜੇ ਦਿਨ ਮੈਨੂੰ ਭੱਜਣਾ ਪੈ ਗਿਆ ਤੇ ਮੈਂ ਪ੍ਰਧਾਨ ਹੋਰ ਬਣਾ ਗਿਆ।
ਹਾਂ। ਹਾਂ।
ਚਲੋ ਆਪਾਂ ਨਿਕਲ ਗਏ।
ਅੱਛਾ ਜੀ।
ਮੈਂ ਕਿਹਾ ਦਫਾ ਕਰੋ, ਕਿਉਂਕਿ ਉਹਨਾਂ ਦਾ ਰਾਜੀਨਾਮਾ ਵੀ ਮੈਂ ਕਰਾਇਆ ਸੀ।
ਹੂੰ।
ਬੱਧਨੀ 'ਚ ਰਿਸ਼ੀ ਹੁੰਦਾ ਸੀਗਾ ਤੇ ਇੱਕ ਬਾਗ ਹੁੰਦਾ ਸੀ ਪ੍ਰਧਾਨ, ਬਾਗ ਕੋਲੇ ਜਿਪਸੀ ਹੁੰਦੀ ਸੀ ਤੇ ਮੇਰੀ ਦੁਸ਼ਮਣੀ ਸੀਗੀ ਤੇ ਬਾਗ ਦਾ ਤੇ ਰਿਸ਼ੀ ਦਾ ਮੈਂ ਰਾਜੀਨਾਮਾ ਕਰਾਤਾ।
ਹੂੰ। ਹਾਂ। ਹਾਂ। ਹਾਂ।
ਇਹਨਾਂ ਦੀ ਬਹੁਤ ਲੜਾਈ ਹੋਈ ਸੀ, ਰਿਸ਼ੀ ਦੀਆਂ ਉਂਗਲਾਂ ਵੱਢੀਆਂ ਗਈਆਂ ਸੀ ਉਦੋਂ।
ਹਾਂ। ਹਾਂ।
ਤੇ ਉਹ ਜਦੋਂ ਰਾਜੀਨਾਮਾ ਮੈਂ ਕਰਾਤਾ ਪਿੰਡ ਸੱਦ ਕੇ ਬਾਗ ਨੂੰ ਤੇ ਉਹਨੂੰ, ਤੇ ਹੁਣ ਬਿਆਨ ਦੇਣੇ ਆ।
ਅੱਛਾ ਜੀ। ਹਾਂ।
ਬਾਗ ਮੈਨੂੰ ਕਹਿੰਦੇ ਰਿਸ਼ੀ ਨੂੰ ਲੈ ਕੇ ਚੱਲ, ਬਿਆਨ ਦਵਾ ਕੇ ਆਈ। ਮੈਂ ਕਿਹਾ ਵੀ ਚੱਲ।
ਹਾਂ।
ਮੈਂ ਮੋਗੇ ਲੈ ਗਿਆ ਜੀ ਉਹਨੂੰ ਬਿਆਨ ਦਵਾਉਣ।
ਹਾਂ।
ਸਾਡੇ ਹੀ ਪਿੰਡ ਦਾ ਮੁੰਡਾ ਮੇਰੇ ਹੀ ਨਾਲ ਰਹਿਣ ਵਾਲਾ ਵਿਕ ਗਿਆ।
ਹਾਂ।
ਉਹਨੇ ਦੂਜੇ ਪਾਸੇ ਜਾ ਕੇ ਦੱਸਤਾ ਦੂਜੀ ਧਿਰ ਨੂੰ ਵੀ ਅੱਜ ਬਾਬਾ ਤਾਰੀ ਇਕੱਲਾ ਹੈ ਬਿਲਕੁਲ, ਤੇ ਨਾਲ ਇੱਕ ਬਾਣੀ ਹੈ, ਇੱਕ ਬਾਗ ਹੈ ਪ੍ਰਧਾਨ, ਹੋਰ ਕੋਈ ਨਹੀਂ, ਇੱਕ ਡਰਾਈਵਰ ਆ ਉਹਨਾਂ ਦਾ।
ਹਾਂ। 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 ਹਾਂ।
ਡਰਾਈਵਰ ਵੀ ਵਿਚਾਰਾ ਮੌਲਾ ਜਿਹਾ ਹੀ ਸੀ। ਤੇ ਵੀ ਅੱਜ ਲੋਟ ਆ ਵੀ ਚੱਬ ਦਿਓ।
ਹਾਂ। ਹਾਂ।
ਅਸੀਂ ਜੀ ਕੋਰਟ 'ਚ ਖੜੇ ਆ ਤੇ ਕੋਰਟ 'ਚ ਜੱਜ ਵੀ ਉਹਨੂੰ ਪੈ ਗਿਆ ਰੀਸੀ ਨੂੰ। ਉਹ ਕਹਿੰਦਾ ਜੀ ਆਏ ਆ ਜੀ ਸਾਡਾ ਰਾਜੀਨਾਮਾ ਜੀ, ਇਹਨਾਂ ਨੇ ਮੇਰੇ ਕੁਛ ਨਹੀਂ ਮਾਰਿਆ।
ਹਾਂ।
ਤੇ ਉਹ ਕਹਿੰਦਾ ਜਿਹੜੀ ਸੱਟ ਆਪਦੇ ਆਪ ਮਾਰੀ ਆ ਤੂੰ।
ਹਾਂ। ਹਾਂ।
ਰੀਸੀ ਅੰਦਰ ਜਾਂਦਾ ਜਾਂਦਾ ਬਚਿਆ, ਫਟਾਫਟ ਬਾਹਰ ਨਿਕਲਿਆ, ਨਹੀਂ ਨਹੀਂ ਮੈਂ ਨਹੀਂ ਮਾਰੀ ਜੀ, ਮਾਰੀ ਤਾਂ ਇਹਨਾਂ ਨੇ ਸੀ, ਉਹ ਤਾਂ ਊਂ ਰਾਜੀਨਾਮਾ ਜੀ।
ਹਾਂ। ਹਾਂ।
ਮੇਰੇ ਕੋਲ ਆ ਗਿਆ, ਮੈਨੂੰ ਦੱਸਿਆ ਹੀ ਨਹੀਂ ਤੂੰ।
ਹਾਂ। ਹਾਂ।
ਉਹ ਮੈਨੂੰ ਕਹਿੰਦਾ ਤੂੰ ਆਪਦੇ ਆਪ ਮਾਰੀ ਆ, ਪਤੰਦਰਾ ਮੈਨੂੰ ਫੜ ਦੇਣ ਲੱਗਾ ਸੀ ਉਹ, ਮੈਂ ਤਾਂ ਹਾਰ ਕੇ ਕਹਿਤਾ ਇਹਨਾਂ ਨੇ ਮਾਰੀ ਆ, ਸਾਡਾ ਊਂ ਰਾਜੀਨਾਮਾ।
ਹਾਂ। ਹਾਂ।
ਮੈਂ ਕਿਹਾ ਯਾਰ ਤੂੰ ਉਹਨੂੰ ਕਹਿ ਵੀ ਸਾਡਾ ਰਾਜੀਨਾਮਾ ਹੋ ਗਿਆ ਜੀ ਪਿੰਡ ਤੌਰ ਤੇ, ਵੀ ਲੜਾਈ ਨਾ ਵਧਾਓ, ਵੀ ਇਹਨਾਂ ਨੇ ਗਲਤੀ ਮੰਨ ਲਈ, ਗੱਲ ਖਤਮ।
ਹਾਂ। ਹਾਂ। ਬਿਲਕੁਲ ਜੀ। ਹੂੰ।
ਤੂੰ ਹੋਰ ਹੀ ਵਾਢੇ ਪੈ ਗਿਆ ਵੀ ਇਹਨਾਂ ਨੇ ਮਾਰੀ ਨਹੀਂ, ਮਾਰੀ ਨਹੀਂ ਤਾਂ ਫਿਰ ਤੇਰੀਆਂ ਉਂਗਲਾਂ ਕਾਹਦੇ ਨਾਲ ਵੱਢੀਆਂ ਗਈਆਂ?
ਹੂੰ। ਹਾਂ।
ਗੱਲ ਕਹਿੰਦਾ ਫਿਰ ਤੂੰ ਆਪ ਵੱਢੀਆਂ, ਇਹਨਾਂ ਦੇ ਪਰਚਾ ਕਰਾਉਣ ਮਾਰੇ ਨੇ, ਉਹਨੇ ਹੁਣੇ ਅੰਦਰ ਧੱਕ ਦੇਣੇ ਤੈਨੂੰ।
ਆਪ ਵੱਢੀਆਂ, ਹਾਂ। ਹੂੰ।
ਇੰਨੇ ਨੂੰ ਮੈਂ ਜਦੋਂ ਝਾਕਿਆ ਤੇ ਮੁੰਡੇ ਦੋ, ਭਾਸ਼ਾ ਉਹਨਾਂ ਦੀ ਹੁਣ ਅੰਮ੍ਰਿਤਸਰ ਦੀ, ਤੇ ਮੈਂ ਟੇਢੀ ਅੱਖ ਨਾਲ ਵੇਖੇ ਜਦੋਂ, ਮੈਂ ਕਿਹਾ ਵੀ ਬੰਦੇ ਗਲਤ ਹੈ।
ਹੂੰ। ਅੱਛਾ ਜੀ। ਹੂੰ। ਹੂੰ।
ਮੈਂ ਕਿਹਾ ਯਾਰ ਮੇਰੇ ਵੱਲ ਕਿਉਂ ਵੇਂਹਦੇ ਆ?
ਹਾਂ।
ਉਹਨੇ ਨੂੰ ਖੰਨਾ ਹੁੰਦਾ ਸੀ ਮੁੰਡਾ ਨਵੇਂ ਚੰਦਾਂ ਤੋਂ, ਅੱਜ ਵੀ ਖੰਨਾ ਮੇਰੇ ਖਿਆਲ ਸਬਜ਼ੀ ਮੰਡੀ 'ਚ ਪਰਚੀਆਂ ਪੁਰਚੀਆਂ ਜਿਹੀਆਂ ਕਰਦੇ ਹੁੰਦੇ, ਉਹਨਾਂ ਕੋਲ ਠੇਕਾ।
ਹਾਂ। ਹਾਂ।
ਤੇ ਖੰਨੇ ਦਾ ਮੈਨੂੰ ਫੋਨ ਆਇਆ, ਕਹਿੰਦਾ ਕਿੱਥੇ ਕਚਹਿਰੀਆਂ 'ਚ ਹੈ?
ਹਾਂ। ਹਾਂ।
ਮੈਂ ਕਿਹਾ ਹਾਂ, ਤੈਨੂੰ ਕਿਵੇਂ ਪਤਾ? ਕਹਿੰਦਾ ਮੈਨੂੰ ਨਹੀਂ ਪਤਾ, ਗੇਮ ਬਹੁਤ ਵੱਡੀ ਲੱਗੀ ਆ। ਕਹਿੰਦਾ 15-20 ਗੱਡੀਆਂ ਖੜੀਆਂ ਬਾਈ ਬੁੱਗੀਪੁਰੇ ਚੌਂਕ 'ਚ, ਤੇ ਤੇਰਾ ਕੰਮ ਕਰਨਗੇ, ਤੇ ਨਿਕਲ ਕਿਵੇਂ ਨਿਕਲਦਾ?
ਅੱਛਾ। ਅੱਛਾ। ਅੱਛਾ ਜੀ। ਲੈ। ਹੈ ਹੈ।
ਮੈਂ ਕਿਹਾ ਯਾਰ ਬੰਦੇ ਤਾਂ ਇੱਥੇ ਵੀ ਆਏ ਫਿਰਦੇ ਫਿਰ।
ਹਾਂ।
ਕਹਿੰਦਾ ਹਾਂ ਪੀ ਵੀ ਦੋ ਗੱਡੀਆਂ ਅੰਮ੍ਰਿਤਸਰ ਦੀਆਂ ਵੀ ਹੈਗੀਆਂ ਬਾਈ।
ਹੈ ਹੈ।
ਮੈਂ ਕਿਹਾ ਯਾਰ ਆ ਗਈਆਂ ਗੱਡੀਆਂ ਤਾਂ ਬਾਈ। ਮੈਨੂੰ ਕਹਿੰਦਾ ਕਿਵੇਂ ਨਿਕਲਣਾ, ਨਿਕਲ ਤਾਰੀ।
ਲਓ ਜੀ। ਹਾਂ।
ਤੇ ਮੈਂ ਉਹਨਾਂ ਨੂੰ ਦੱਸਤਾ,
ਹਾਂ।
ਡਰ ਗਏ ਉਹ ਵੀ।
ਹਾਂ।
ਰੀਸੀ ਕਹਿੰਦਾ ਮੈਨੂੰ ਨਿੱਕਾ ਜਿਹਾ ਡੰਡਾ ਫੜਾ।
ਹਾਂ।
ਮੈਂ ਕਿਹਾ ਮੇਰੀ ਗੱਲ ਸੁਣ, ਕੁੱਤੇ ਨਹੀਂ ਕੁੱਟਣੇ ਆਪਾਂ, ਡੰਡੇ ਨਾਲ ਕੀ ਕਰੇਗਾ, ਅਗਲਿਆਂ ਕੋਲੇ ਹਥਿਆਰ ਆ, ਹੈਨਾ।
ਹਾਂ। ਸਹੀ ਗੱਲ ਆ ਵੀ ਉਹ ਇੰਨੇ ਇੰਨੇ ਜਾਣੇ ਆ, ਇੰਨੇ ਹਥਿਆਰ ਲਈ ਫਿਰਦੇ।
ਮੈਂ ਫੋਨ ਮਾਰਿਆ ਬੰਦਿਆਂ ਨੂੰ ਆਪਣੇ ਨੂੰ, ਰਮਣੇ ਹੋਣੀ ਹੁੰਦੇ ਸੀ ਮੁੰਡੇ ਆਪਣੇ ਧੂਰਕੋਟ ਵਾਲੇ।
ਹਾਂ।
ਮੈਂ ਕਿਹਾ ਵੀ ਆਹ ਗੱਲ ਹੋ ਗਈ।
ਹਾਂ। ਹਾਂ।
ਉਹ ਨਿਹਾਲੇ ਵਾਲੇ ਹਸਪੀਟਲ ਸੀ, ਸਾਡੇ ਬੰਦੇ ਦੇ ਸੱਟ ਵੱਜੀ ਸੀ ਉਹਦੇ ਕੋਲੇ, ਠੀਕ ਹੈ।
ਅੱਛਾ ਜੀ।
ਤੇ ਉਹ ਕਹਿੰਦਾ ਵੀ ਤੂੰ ਇੱਥੇ ਹੀ ਬਹਿ ਜਾ।
ਹਾਂ।
ਮੈਂ ਕਿਹਾ ਯਾਰ ਕਚਹਿਰੀਆਂ ਤਾਂ ਬੰਦ ਹੋ ਜਾਣਗੀਆਂ, ਇੱਥੇ ਤਾਂ ਕੰਮ ਹੋਇਆ ਲੈ, ਇੱਥੋਂ ਤਾਂ ਮੈਂ ਨਿਕਲੂੰਗਾ, ਕਿਵੇਂ ਨਿਕਲਾਂ, ਤੁਸੀਂ ਤੁਰੋ।
ਹਾਂ। ਹਾਂ। ਹਾਂ।
ਉਹਨੇ ਗੇਲੂ ਸਰਪੰਚ ਨੂੰ ਫੋਨ ਲਾਤਾ ਖਾਈ ਵਾਲੇ ਨੂੰ, ਉਧਰੋਂ ਪੁਰੂਆਂ ਨੂੰ ਫੋਨ ਆ ਗਿਆ ਬੱਬੇ ਨੂੰ ਵੀ ਆਹ ਗੱਲ ਹੋ ਗਈ।
ਹਾਂ। ਹਾਂ। ਹੂੰ।
ਬੱਬੇ ਨੇ ਬੱਸ ਭਰ ਕੇ ਭੇਜਤੀ ਬੰਦਿਆਂ ਦੀ, ਕਹਿੰਦਾ ਵੀ ਛੇਤੀ ਜਾਓ।
ਹੂੰ।
ਮੈਂ ਕਿਹਾ ਵੀ ਗੱਡੀ ਭਜਾ ਇੱਥੋਂ।
ਹੂੰ।
ਮੈਂ ਕਿਹਾ ਉਹਨੇ ਗੱਡੀ ਭਜਾ ਕੇ ਤੇ ਹੌਟਸਪੌਟ ਹੋਟਲ 'ਚ ਵਾੜਤੀ, ਆਲੂ ਵਾਲੀਏ ਦਾ ਹੁੰਦਾ ਸੀ ਮੋਗੇ, ਹੁਣ ਤਾਂ ਉੱਥੇ ਟਾਇਰਾਂ ਟੂਰਾਂ ਵਾਲੀਆਂ ਦੁਕਾਨਾਂ ਬੰਦ ਹੋ ਗਿਆ ਸੀ।
ਹੂੰ। ਅੱਛਾ ਜੀ। ਹਾਂ।
ਉਹ ਬੇਦੀ ਹੁੰਦਾ ਸੀ ਮੁੰਡਾ ਉੱਥੇ, ਤੇ ਬੇਦੀ ਮੈਨੂੰ ਕਹਿੰਦਾ ਜੀ ਮੈਨੂੰ ਤਾਂ ਫੋਨ ਆਇਆ ਤੁਹਾਡੇ ਮਗਰ ਬੰਦੇ ਲੱਗੇ।
ਅੱਛਾ ਜੀ।
ਕਹਿੰਦੇ, ਮੈਂ ਕਿਹਾ ਲੱਗੇ ਵੇ ਆ, ਤੂੰ ਐਂ ਕਰ, ਮੈਂ ਕਿਹਾ ਬੋਤਲ ਮੰਗਾ।
ਹਾਂ। ਹਾਂ।
ਬਾਕਰੇ ਨਾ ਨਾ, ਮੈਂ ਕਿਹਾ ਨਹੀਂ ਜੀ ਕਰੜੇ ਹੋਣਾ ਪੈਣਾ, ਅਗਲਿਆਂ ਨੇ ਆਰ ਪਾਰ ਕਰ ਦੇਣੀਆਂ ਆਪਣੇ।
ਹਾਂ, ਸਹੀ ਗੱਲ ਆ। ਆਏਂ ਦਿਲ ਕਿੱਥੇ ਖੜਦਾ ਨਾਲੇ।
ਉਧਰੋਂ ਉਹ ਆਇਆ ਵੱਜਣ। ਬਾਗ ਕਹਿੰਦਾ ਤੂੰ ਇੱਥੇ ਹੀ ਬਹਿ ਜਾ, ਅਸੀਂ ਜਾਂਦੇ ਹਾਂ।
ਹਾਂ।
ਮੈਂ ਕਿਹਾ ਆਹ ਬੜੀ ਗੱਲ ਐ, ਐਂ ਕਿਵੇਂ ਜਾਂਦੇ ਆ?
ਹਾਂ।
ਰੀਸੀ ਕਰੇ ਵੇਖ ਬਾਣੀਆਂ। ਕਹਿੰਦਾ ਨਾ ਮਰਾਂਗੇ ਤਾਂ ਹੁਣ ਇਹਦੇ ਨਾਲ ਹੀ, ਜਦੋਂ ਆਪਣੀ ਖਾਤਰ ਆਇਆ ਕਹਿੰਦਾ ਹਨਾ ਨਾਲ ਹੀ ਚੱਲਾਂਗੇ ਬਾਣੀਆਂ।
ਹਾਂ। ਹਾਂ। ਸਹੀ ਗੱਲ ਆ ਜੀ। ਅੱਛਾ, ਦਿਲ ਕੱਢਿਆ ਬੰਦੇ ਨੇ।
ਬਾਣੀਆਂ ਦਾ ਬਹੁਤ ਵੱਡਾ ਦਿਲ ਜੀ। ਮੈਂ ਕਿਹਾ ਬਾ ਡਰਾਈਵਰ ਨੂੰ ਕਹ ਚਾਬੀ ਮੈਨੂੰ ਫੜਾ ਦੇ ਬਈ।
ਹਾਂ। ਹਾਂ।
ਉਸ ਟਾਈਮ ਤੇ ਜਿਹੜਾ ਬਾਘੇ ਪੁਰਾਣੇ ਵਾਲਾ ਬਾਈਪਾਸ ਆਪਣਾ ਮੋਗੇ ਤੋਂ, ਇਹ ਚ ਐਡੇ ਐਡੇ ਖੱਡੇ ਹੁੰਦੇ ਸੀਗੇ ਜੀ, ਬਹੁਤ ਖੱਡੇ ਹੁੰਦੇ, ਬੜਾ ਟੁੱਟਿਆ ਹੁੰਦਾ ਸੀ, ਕਈ ਸਾਲ ਇਹ ਬਣਿਆ ਨਹੀਂ ਸੀ, ਪੁਰਾਣੇ ਬੰਦਿਆਂ ਨੂੰ ਪਤਾ ਹੋਊਗਾ, ਕਈ ਸਾਲ ਨਹੀਂ ਬਣਿਆ ਸੀ।
ਹੂੰ। ਅੱਛਾ ਜੀ। ਹੂੰ। ਹੂੰ।
ਤੇ ਮੈਂ ਕਿਹਾ ਬਈ ਗੱਡੀ ਇੱਧਰ ਦੀ ਕੱਢਦੇ ਆ।
ਹੂੰ।
ਮੈਂ ਉੱਥੋਂ ਨਕਸ਼ਾ ਬਹਾ ਲਿਆ ਆਪਦੇ ਦਿਮਾਗ 'ਚ।
ਹੂੰ।
ਉਧਰੋਂ ਸਾਡੀ ਬੱਸ ਜਾ ਵੜੀ ਬੁੱਗੀਪੁਰੇ ਚੌਂਕ 'ਚ, ਉਧਰੋਂ ਗੇਲੂ ਹੁਣੀ ਆ ਗਏ, ਉਧਰੋਂ ਮੈਂ ਗੱਡੀ ਖਿੱਚਤੀ ਜੀ।
ਅੱਛਾ ਜੀ।
ਬਾਘੇ ਪੁਰਾਣੇ ਵਾਲੇ ਬਾਈਪਾਸ ਤੇ ਜਾਮ ਲੱਗਿਆ ਵਾ। ਫਿਰ ਮੈਂ ਗੱਡੀ ਥੱਲੇ ਦੀ ਜਾਣਤੀ ਜੈਪਸੀ ਪਈ।
ਅੱਛਾ ਜੀ। ਹੈਂ।
ਮੈਂ ਕਹਿੰਦਾ ਯਾਰ ਐਂ ਹੱਥ ਪਾਈ ਬੈਠਾ ਬਾਗ ਵਾਲੇ।
ਹਾਂ, ਵਿੱਚ ਲੈ ਵੇ।
ਮੈਂ ਕਿਹਾ ਜੀ ਰਫਲ ਨੂੰ ਹੱਥ ਰੱਖੋ, ਤੁਹਾਡੇ ਕੋਲ ਜਿਹੜੀ ਹੈਗੀ ਇਹ ਤਾਂ ਚਲਾਵਾਂਗੇ ਆਪਾਂ, ਇਹ ਭੈਣ ਚੋ ਇਹ ਨਹੀਂ ਚੱਲਣੀ, ਮੁਸ਼ਕਲ ਹੀ ਆ, ਇੰਨੇ ਬੰਦੇ ਅਸੀਂ ਕਿੱਥੋਂ ਚੱਲ ਜੂ, ਮਰੀ ਜਾਂਦਾ ਐਵੇਂ।
ਹਾਂ। ਹਾਂ।
ਮੈਂ ਕਿਹਾ ਇਹ ਮਰਾਊ, ਮੈਂ ਕਿਹਾ ਮਾਰੀ ਚਲਾਵੀਂ ਇੱਕ ਹੋਰ ਦੇ ਦੀ ਉਹਨਾਂ ਨੂੰ, ਹਨਾ।
ਹਾਂ। ਹੂੰ। ਹੂੰ। ਹੂੰ।
ਮੈਂ ਗੱਡੀ ਯਾਰ ਜਿੱਥੇ ਜਾਮ ਹੋਇਆ ਕਰੇ ਥੱਲੇ ਦੀ ਕੱਢ ਦਿਆ ਕਰਾਂ ਖਤਾਨਾ ਚ ਦੀ ਯਾਰ, ਸਭ ਲੋਕ ਝਾਕਣ ਵੀ ਇਹਦੇ ਮਗਰ ਕੀ ਪਿਆ ਹੈ।
ਅੱਛਾ ਜੀ। ਹਾਂ।
ਬਾਈ ਮੈਂ ਇੰਨਾ ਦੂਰ ਨਿਕਲ ਗਿਆ, ਜਦੋਂ ਹੁਣ ਗੱਡੀਆਂ ਆ ਹੀ ਨਹੀਂ ਸਕਦੀਆਂ ਕਾਰਾਂ ਜਿੱਧਰ ਦੀ ਮੈਂ ਨਿਕਲ ਗਿਆ ਜੈਪਸੀ ਲੈ ਕੇ।
ਹਾਂ।
ਮੈਂ ਤਾਂ ਖਤਾਨਾ ਚ ਦੀ ਬਾਗ ਮੈਨੂੰ ਕਹਿੰਦਾ ਕਿ ਜਾਮ ਨੇ ਮਰਾਤੇ ਆਪਾਂ। ਮੈਂ ਕਿਹਾ ਇਹਨੇ ਤਾਂ ਬਚਾ ਤੇ। ਕਹਿੰਦਾ ਕਿਉਂ?
ਹਾਂ।
ਮੈਂ ਕੋਲ ਕਾਰਾਂ ਆਉਣਗੀਆਂ ਕਿੱਧਰ ਦੀ, ਕਾਰ ਥੋੜੀ ਆਜੂ ਜਿੱਥੋਂ ਦੀ ਜੈਪਸੀ ਲੰਘੇ, ਕਾਰ ਤਾਂ ਫਾਜੂ।
ਹਾਂ। ਸਹੀ ਗੱਲ ਆ ਜੀ।
ਹਾਂ।
ਤੇ ਨਾਲੇ ਜਿਹੜੇ ਕਾਰਾਂ ਵਾਲੇ ਹੋਣਗੇ, ਮੈਂ ਕਿਹਾ ਮੁੰਡਿਆਂ ਕੋਲੇ ਪੈਸੇ ਪੂਸੇ ਘੱਟ ਹੀ ਹੁੰਦੇ ਆ, ਨਵੀਆਂ ਗੱਡੀਆਂ, ਅਗਲਾ ਕਹਿੰਦਾ ਗੱਡੀ ਭਾਲੀ ਕਿੱਥੋਂ ਪੈਸੇ ਲਾਊ, ਕਿਹੜਾ ਲਾਊ, ਕਿਸੇ ਨੇ ਨਹੀਂ ਵਾੜਨੀ ਗੱਡੀਆਂ ਇਹ।
ਹਾਂ ਹਾਂ।
ਅਸੀਂ ਬਾਈ ਬਾਇਆ ਚੜੈਕ ਹੋ ਕੇ ਅਸੀਂ ਨਹਿਲੇ ਵਾਲੇ ਹਸਪਤਾਲ ਵੱਜੇ ਬਈ।
ਹਾਂ। ਹਾਂ।
ਸਾਡੀ ਜਨਤਾ ਮੋਗੇ ਫਿਰੇ ਇਕੱਠੀ ਹੋਈ।
ਅੱਛਾ ਜੀ।
ਉਹ ਕਹਿੰਦੇ ਕਿੱਥੇ ਆ ਜਾ, ਮੈਂ ਕਿਹਾ ਮੈਂ ਪਹੁੰਚ ਗਿਆ ਟਿਕਾਣੇ ਤੇ। ਉਦੋਂ ਨੂੰ ਚੱਲ ਪੁਲਿਸ ਪੁਲਿਸ ਜਾਵੜੀ ਭੱਜ ਗਏ ਉਹ। ਠੀਕ ਹੈ, ਜਿਹੜਾ ਮੇਰੇ ਨਾਲ ਰਹਿੰਦਾ ਬੰਦਾ ਉਹ ਵੇਚ ਗਿਆ।
ਹਾਂ। ਹਾਂ, ਅੱਛਾ ਜੀ।
ਹੁਣ ਜਿਹੜਾ ਤੁਹਾਡੇ ਨਾਲ ਖਾਂਦਾ ਨਾ ਉਹੀ ਮਰਾਉਂਦਾ।
ਹੂੰ ਹੂੰ।
ਫਿਰ ਰੱਬ ਤੋਂ ਸੁੱਖ ਕਿੱਥੋਂ ਭਾਲਦੇ?
ਹੂੰ।
ਤੇ ਮਾਸਟਰ ਜੀ ਜਦੋਂ ਮੇਰੇ ਤੇ ਉਹ ਦਿਨ ਆਏ ਸੀ ਨਾ ਦਿਹਾੜੀ ਕਰਨ ਵਾਲੇ, ਜਾਂ ਤਾਂ ਮੈਂ ਜਾਣਦਾ ਤੇ ਜਾਂ ਮੇਰਾ ਜਾਣਦਾ ਪ੍ਰਮਾਤਮਾ, ਵੀ ਮੈਂ ਕਿਹੜਾ ਦਿਲ ਨਾਲ ਤੇ ਕਿਹੜੇ ਮੂੰਹ ਨਾਲ ਜਾਂਦਾ ਸੀ ਅਗਲੇ ਦੇ ਘਰੇ ਵੀ ਮੈਂ ਦਿਹਾੜੀ ਆ ਗਿਆ ਤੁਹਾਡੇ ਬਾਈ, ਕੰਮ ਲੈ ਲਓ ਮੇਰੇ ਤੋਂ।
ਹਾਂ। ਅੱਛਾ ਜੀ। ਹਾਂ। ਐ ਹੈ ਜੀ। ਹਾਂ। ਹਾਂ।
ਠੀਕ ਹੈ ਯਾਰ, ਇੰਨੇ ਮਾੜੇ ਦਿਨ ਤਾਂ ਨਹੀਂ ਆਏ ਕਿਸੇ ਤੇ ਹਲੇ, ਕਿਉਂਕਿ ਉਹ ਨਹੀਂ ਰਹਿੰਦੇ ਹੁੰਦੇ।
ਹਾਂ। ਸਹੀ ਗੱਲ ਆ ਜੀ।
ਉਸੇ ਪਿੰਡ ਦੇ ਵਿੱਚ ਮੈਂ ਰਾਜਾ ਬਣ ਕੇ ਵੀ ਰਿਹਾ,
ਹੂੰ।
ਉਸੇ ਪਿੰਡ ਦੇ ਵਿੱਚ ਮੈਂ ਰੁਪਈਆ ਵੀ ਵੰਡਿਆ ਲੋਕਾਂ ਨੂੰ, ਉਸੇ ਪਿੰਡ ਦੇ ਵਿੱਚ ਅੱਜ ਹਰ ਹਨੂਮਾਨ ਜਯੰਤੀ ਤੇ MLA ਸਨਮਾਨਿਤ ਕਰਦਾ ਮੈਨੂੰ, ਮੇਰਾ ਨਾਮ ਬੋਲਿਆ ਜਾਂਦਾ ਵੀ ਇਹ ਤਾਰਾ ਸਰਦਾਰ ਜੀ ਹੈ ਜੀ, ਇਹਨਾਂ ਨੇ ਮੰਦਿਰ ਦੀ ਨੀਂਹ ਰੱਖੀ ਸੀ, ਮੰਦਿਰ ਸ਼ੁਰੂ ਕੀਤਾ ਜੀ, ਇਹਨਾਂ ਨੇ ਪਿੰਡ ਦੇ ਵਿੱਚ ਐਂ ਕਰਿਆ ਜੀ, ਆਹ ਬਣਾ ਕੇ ਦਿੱਤਾ ਜੀ, ਉਹ ਬਣਾ ਕੇ ਦਿੱਤਾ।
ਹੂੰ। ਹੂੰ। ਇੱਜ਼ਤ ਕਰਦੇ ਲੋਕ। ਹਾਂ, ਸ਼ੁਰੂ ਕੀਤਾ ਇੱਥੇ ਆ ਕੇ। ਹਾਂ ਹਾਂ।
ਨਾਲੇ ਮੈਂ ਕੌਣ ਆ ਬਣਾਉਣ ਵਾਲਾ? ਮੈਨੂੰ ਤਾਂ ਆਪ ਸਾਰਾ ਕੁਝ ਉਹਨੇ ਬਣਾ ਕੇ ਦਿੱਤਾ ਜਿਹਦੇ ਘਰੇ ਬੈਠੇ ਆ ਉਹ।
ਸਹੀ ਗੱਲ ਆ ਜੀ, ਹੈ ਤਾਂ ਹਾਂ।
ਠੀਕ ਹੈ, ਫਿਰ ਦੇਖੋ ਕਿੱਡੀ ਵੱਡੀ ਗੱਲ ਹੈ, ਜਦੋਂ ਜਾਗਰਣ ਸ਼ੁਰੂ ਹੋਣਾ ਹੈ, ਭਜਨ ਪਹਿਲਾਂ ਗੁਰੂ ਨਾਨਕ ਜੀ ਦਾ ਲਾਉਂਦੇ ਆ, ਪਹਿਲਾਂ ਗੁਰੂ ਨਾਨਕ ਜੀ ਦਾ ਨਾਮ ਲੈ ਕੇ ਸ਼ੁਰੂ ਕਰਦੇ ਆ, ਇੱਕ ਸਿਰਫ ਸਰਦਾਰ ਕਰਕੇ ਮੇਰਾ ਕਰ ਇਹਨੇ ਮੁੱਢ ਤੋਰਿਆ ਸੀ, ਆਪਾਂ ਦਸਾਂ ਗੁਰੂਆਂ ਤੋਂ ਸ਼ੁਰੂ ਕਰਨਾ, ਦਸਾਂ ਗੁਰੂਆਂ ਦਾ ਹੀ ਬੋਲਦੇ ਆ।
ਹਾਂ। ਹਾਂ। ਠੀਕ ਆ। ਪਹਿਲੇ ਪਾਤਸ਼ਾਹ ਤੋਂ, ਹਾਂ ਹਾਂ। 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 ਬੋਲਦੇ ਆ, ਠੀਕ ਆ ਜੀ।
ਠੀਕ ਹੈ,
ਹਾਂ।
ਨਾ ਗੱਲ ਕਰੂੰ ਅਬ ਕੀ ਨਾ ਕਰੂੰ ਤਬ ਕੀ, ਗੋਬਿੰਦ ਨਾ ਹੋਤੇ ਤਾਂ ਸੁਣੋ ਤੋਤੀ ਸਭ ਕੀ, ਉਹ ਬੋਲਦੇ ਆ ਉੱਥੇ।
ਅੱਛਾ, ਕਿਆ ਬਾਤ ਹੈ ਜੀ।
ਫਿਰ ਉਹ ਸਮਝਾਉਂਦੇ ਆ ਸਾਰੇ ਰਾਸਤਾਂ ਨੂੰ।
ਹਾਂ।
ਫਿਰ ਉਹ ਮੇਰੇ ਨਾਲ ਗੱਲਾਂ ਕਰਦੇ ਆ ਕਿ ਉਹਨਾਂ ਨੇ ਆਹ ਗੱਲ ਕਰੀ ਸੀ ਭਜਨ ਕਰਨ ਵਾਲੇ ਜਿਹੜੇ ਕੀਰਤਨ ਵਾਲੇ ਸੀ।
ਹਾਂ।
ਤੇ ਫਿਰ ਸਾਰਿਆਂ ਨੇ ਮੈਨੂੰ ਪੁੱਛਿਆ, ਕਹਿੰਦੇ ਉਸਕਾ ਮਤਲਬ ਕਿਆ?
ਅੱਛਾ ਜੀ।
ਮੈਂ ਕਿਹਾ ਆਹ ਮਤਲਬ ਹੈ। ਕਹਿੰਦੇ ਯਾਰ ਬੜੇ ਮਹਾਨ ਥੇ ਬਾਬਾ ਜੀ ਹੈਂ।
ਹਾਂ। ਹਾਂ।
ਯਾਰ ਉਹ ਮਤਲਬ ਕਿ ਮਹਿਮਾ ਹੋਈ ਮੇਰੀ ਉਸ ਪਿੰਡ ਦੇ ਵਿੱਚ।
ਹਾਂ।
ਉਸੇ ਪਿੰਡ ਦੇ ਵਿੱਚ ਮੈਂ ਸਰਦਾਰੀ ਵੀ ਕਰ ਗਿਆ।
ਹਾਂ, ਸਹੀ ਗੱਲ ਹੈ ਜੀ।
ਫਿਰ ਮੈਂ ਪੰਜਾਬ ਆ ਗਿਆ,
ਹਾਂ।
ਭਗਤੇ ਰਹਿਣ ਲੱਗ ਗਿਆ ਮੈਂ।
ਅੱਛਾ ਜੀ।
ਬੜਾ ਟਾਈਮ ਰਿਹਾ ਮੈਂ ਭਗਤੇ, ਤੇ ਕੇਬਲ ਵਾਲੇ ਕੇਬਲ ਕੱਟ ਗਏ ਆਪਣੀ।
ਹਾਂ। ਹਾਂ।
ਹਾਲਾਂਕਿ ਮੇਰਾ ਕਾਨੂੰਨ ਸੀ, ਮੈਂ ਕਿਸੇ ਨੂੰ ਅੱਜ ਤੱਕ ਕੇਬਲ ਵਾਲੇ ਪੈਸੇ ਤੋਂ ਜਵਾਬ ਨਹੀਂ ਦਿੱਤਾ ਸੀ।
ਹਾਂ।
ਮਾਸਟਰ ਜੀ, ਨਾ ਤਾਂ ਮੈਂ ਸੌਦੇ ਪੱਤੇ ਵਾਲੇ ਨੂੰ ਤੇ ਨਾ ਮੈਂ ਕਿਤੇ ਕੇਬਲ ਵਾਲੇ ਨੂੰ, ਨਾ ਕਿਸੇ ਨੂੰ ਵੀ ਮੈਂ ਜਿਹੜਾ ਫ੍ਰੀ ਚੀਜ਼ ਨਹੀਂ ਲਈ ਸੀ।
ਹਾਂ। ਹਾਂ। ਹਾਂ।
ਤੇ ਨਾ ਮੇਰੀ ਵਾਈਫ ਦਾ ਇਹ ਆਰਡਰ ਵੀ ਸੀਗਾ, ਉਹਨੇ ਕਹਿਣਾ ਵੀ ਆਪਾਂ ਸਬਜ਼ੀ ਤੱਕ ਦੇ ਵੀ ਪੈਸੇ ਦੇ ਕੇ ਆਉਣੇ ਆ, ਇਹ ਚੀਜ਼ ਦਾ ਕਿਸੇ ਤੇ ਰੋਹਬ ਨਾ ਮਾਰੀ ਕਿਤੇ।
ਹੂੰ। ਹੂੰ। ਰੋਹਬ ਨਾ, ਹਾਂ।
ਵੱਡੀਆਂ ਚੀਜ਼ਾਂ ਤਾਂ ਆਪਾਂ ਕੀ ਲੈਣੀਆਂ, ਆਪਾਂ 10-20 ਰੁਪਏ ਦੀ ਚੀਜ਼ ਵੀ ਨਹੀਂ ਲੈਂਦੇ ਕਿਸੇ ਤੋਂ ਨਾ, ਵੀ ਯਾਰ ਇਹ ਨਹੀਂ ਆਪਾਂ ਕਰਨਾ ਵੀ ਆਪਾਂ ਯਾਰ ਪੈਸੇ ਦੇ ਕੇ ਚੀਜ਼ ਲੈਣੀ।
ਲੈਣੀਆਂ। ਆਹ ਨਜਾਇਜ਼ ਨਹੀਂ ਫਾਇਦਾ ਚੁੱਕਣਾ ਬਦਮਾਸ਼ੀ ਦਾ। ਹੂੰ। ਹੂੰ। ਹੂੰ।
ਠੀਕ ਹੈ, ਤੇ ਅਸੀਂ ਭਗਤੇ ਤੇ ਸਾਡੀ ਉਹ ਕੇਬਲ ਕੱਟਣ ਆ ਗਏ, ਪੈਸੇ ਲੈਣ ਨਹੀਂ ਆਏ।
ਹੂੰ। ਹੂੰ।
ਮੇਰੇ ਕੋਲੇ ਆ ਗਿਆ ਮਿੱਡਾ ਰੌਂਤੇ ਵਾਲਾ, ਮਿੱਡੇ ਦੀ ਨਹੀਂ ਬਣਦੀ ਸੀ ਚਾਵਲੇ ਨਾਲ, ਚਾਵਲੇ ਹੁਣੀ ਹੁੰਦੇ ਸੀ ਭਗਤੇ, ਉਹਨਾਂ ਦੀ ਬਣਦੀ ਨਹੀਂ ਸੀ।
ਹੂੰ। ਅੱਛਾ ਜੀ। ਹੂੰ। ਹੂੰ।
ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਮਿੱਡਾ ਤਾਰੀ ਕੋਲੇ ਆਇਆ।
ਹੂੰ।
ਉਹ ਕੇਬਲ ਵਾਲੇ ਉਹਨਾਂ ਦੇ ਸੀ, ਉਹ ਕਹਿੰਦੇ ਵੀ ਕੇਬਲ ਕੱਟ ਦੇ।
ਹੂੰ। ਹੂੰ।
ਆਇਆ ਮਿੱਡਾ ਆਇਆ ਉੱਥੇ, ਅਸੀਂ ਘਰੇ ਨਹੀਂ ਸੀ, ਉਹ ਕੇਬਲ ਕੱਟਣ ਲੱਗੇ।
ਹੂੰ।
ਮੇਰੇ ਘਰ ਵਾਲੇ ਕਹਿੰਦੇ ਵੀ ਕੀ ਹੋ ਗਿਆ? ਕਹਿੰਦਾ ਤੁਸੀਂ ਬਿੱਲ ਨਹੀਂ ਭਰਿਆ। ਉਹ ਕਹਿੰਦੀ ਬਿੱਲ ਕੋਈ ਲੈਣ ਹੀ ਨਹੀਂ ਆਇਆ, ਲੈ ਜਾਓ।
ਹੂੰ।
ਨਾਲੇ ਕਿਹੜਾ ਅਸੀਂ 10 ਮਹੀਨਿਆਂ ਦਾ ਨਹੀਂ ਭਰਿਆ, ਐਤਕੀ ਵਾਲੇ ਨਹੀਂ ਤੁਸੀਂ ਲੈਣ ਆਏ, ਆਪ ਹੀ ਨਹੀਂ ਆਏ।
ਹੂੰ।
ਕੱਟ ਨਾ ਬਾਈ, ਪੈਸੇ ਲੈ ਜਾ ਆਪਦੇ।
ਹੂੰ। ਹੂੰ।
ਉਹ ਕਹਿੰਦਾ ਹੁਣ ਤਾਂ ਕੱਟੀ ਜਾਊ। ਉਹ ਕਹਿੰਦੀ ਫਿਰ ਲਾ ਕੇ ਵੀ ਆਈ ਜਾਵੇਂਗਾ, ਠੀਕ ਹੈ।
ਹੂੰ।
ਤੇ ਉਹ ਕਹਿੰਦਾ ਸਾਨੂੰ ਤਾਂ ਕਹਿੰਦਾ ਬਾਈ ਨੇ ਕਿਹਾ ਚਾਵਲੇ ਨੇ। ਉਹ ਕਹਿੰਦੀ ਤੇਰਾ ਚਾਵਲਾ ਵੀ ਨਹੀਂ ਤੇ ਹੋਣਾ ਕੱਲ੍ਹ ਨੂੰ, ਤੈਨੂੰ ਦੱਸਤਾ ਮੈਂ, ਆ ਜਾਣ ਦੇ ਉਹਨੂੰ ਪਤੰਦਰ ਨੂੰ ਤੁਹਾਡੇ ਨੂੰ।
ਹਾਂ, ਹੂੰ, ਹੂੰ।
ਉਹ ਕੁਦਰਤੀ ਮੂੰਹ ਦੇ ਬਾਕ ਹੁਣ ਉਹ ਤੇ ਸੁਣਦੇ ਵੀ ਬਹੁਤ ਸੀ।
ਅੱਛਾ ਜੀ। ਹੂੰ।
ਉਧਰੋਂ ਮੈਂ ਭਰਿਆ ਪੀਤਾ, ਸਿੱਧਾ ਕੇਬਲ ਵਾਲਿਆਂ ਦੇ ਵੱਜਿਆ ਲੈ ਕੇ ਗੱਡੀ।
ਹੂੰ। ਹਾਂ।
ਮੈਂ ਕਿਹਾ ਦੱਸ ਦਿਓ ਚਾਵਲੇ ਨੂੰ, ਦਿਖਾਊਂ ਪੰਜੀ ਦਾ ਭਾਉਣੇ ਨੂੰ, ਐ ਕਰ ਦਿਆਂਗੇ, ਉਹ ਕਰ ਦਿਆਂਗੇ, ਜਿਹੜਾ ਕੁਛ ਬੋਲਿਆ ਗਿਆ ਮੈਂ ਬੋਲਿਆ।
ਹੂੰ, ਹਾਂ।
ਤੜਕੇ ਨੂੰ ਚਾਵਲੇ ਦਾ ਰਾਤ ਨੂੰ ਕਤਲ ਹੋ ਗਿਆ ਜੀ।
ਅੱਛਾ।
ਉਹ ਵੱਢੇ ਗਏ ਵੜਤੇ ਤੇ ਉਹ ਕਹਿੰਦੇ ਵੀ ਇੱਕ ਗਿਆਨੀ ਸੀ ਨਾਲ।
ਹਾਂ ਹਾਂ। ਤੁਹਾਡਾ ਭਲਾ ਹੋ ਜਾਏ ਜੀ।
ਮੈਂ ਨਵਾਂ ਨਵਾਂ ਦਾੜੀ ਰੱਖੀ ਸੀ, ਗੱਲ ਮੇਰੇ ਤੇ ਆ ਗਈ ਵੀ ਉਹ ਤਾਂ ਬਾਜ਼ਾਰ 'ਚ ਕਹਿ ਕੇ ਗਿਆ, ਇਹ 'ਚ ਕਿਹੜਾ ਲੁਕੀ ਛਿਪੀ ਗੱਲ ਹੈ।
ਹਾਂ। ਆ ਗਈ। ਹਾਂ ਵੀ ਨਾਲੇ ਕੱਲ ਹਾਂ ਸ਼ਰੇਆਮ ਧਮਕੀ, ਹਾਂ ਧਮਕੀ ਦੇ ਕੇ ਗਿਆ।
ਮੈਂ ਕਿਹਾ ਵੀ ਨਿਕਲ ਚੱਲੋ ਚੱਕ ਕੇ ਟੰਬਾ ਪੌੜੀ, ਆਪਾਂ ਜਿਹੜਾ ਕੁਛ ਹੱਥ ਆਉਂਦਾ ਤੇ ਲੋਕ ਲਾ ਦਿਓ ਬਸ।
ਹੂੰ। ਹੂੰ। ਹਾਂ ਹਾਂ।
ਧੁੰਨਾ ਹੁੰਦਾ ਸੀਗਾ ਪੀਏ ਆਪਣੇ ਮਲੂਕਾ ਸਿੰਘ ਦਾ।
ਅੱਛਾ ਜੀ। ਹਾਂ।
ਮੈਂ ਧੁੰਨੇ ਨੂੰ ਫੋਨ ਮਾਰਿਆ, ਮੈਂ ਕਿਹਾ ਜੀ ਆਹ ਗੱਲ ਹੋ ਗਈ, ਮਲੂਕਾ ਸਾਹਿਬ ਨਾਲ ਗੱਲ ਕਰ ਲਓ ਤੇ ਮੈਂ ਤਾਂ ਚੱਲਿਆ।
ਹਾਂ। ਹਾਂ।
ਤੇ ਉਹ ਕਹਿੰਦਾ ਯਾਰ ਤੇਰਾ ਜਦੋਂ ਰੋਲ ਹੀ ਨਹੀਂ ਕੋਈ। ਉਹਨੇ ਐਸਐਚਓ ਨੂੰ ਫੋਨ ਲਾਇਆ, ਕਹਿੰਦਾ ਹਾਂ ਯਾਰ, ਕਹਿੰਦਾ ਤਾਰੀ ਦਾ ਨਾਂ ਆਉਂਦਾ, ਕਹਿੰਦਾ ਉਹ ਕੱਲ ਕਹਿ ਕੇ ਆਇਆ ਇਹ ਗੱਲ।
ਹੂੰ। ਹਾਂ ਹਾਂ।
ਮੈਂ ਤਾਂ ਉਹ ਸਹਿਜ ਸੁਭਾਅ ਹੀ ਗਰਮੀ 'ਚ ਕਹੀ ਸੀ, ਉਹ ਕੰਮ ਹੋ ਗਿਆ।
ਹੂੰ।
ਉਹਦਾ ਭਰਾਵਾ 5-7 ਦਿਨਾਂ ਬਾਅਦ ਉਹ ਫੜੇ ਗਏ ਬੰਦੇ।
ਹੂੰ। ਅੱਛਾ ਜੀ।
ਉਹ ਵਾਕਈ ਇੱਕ ਗਿਆਨੀ ਸੀ, ਤੇ ਜੇ ਉਹ ਨਾ ਫੜੇ ਜਾਂਦੇ ਮੈਨੂੰ ਟੰਗਤਾ ਜੀ।
ਹੈਂ। <laughs> ਚੱਕ ਲੈਣਾ ਸੀ, ਸਹੀ ਗੱਲ ਆ ਜੀ।
ਇਹ ਵੀ ਨਹੀਂ ਕਹਿਣਾ ਚਾਹੀਦਾ ਵੀ ਮੈਂ ਕਰ ਦੂੰ, ਮੈਂ ਤੈਨੂੰ ਮਾਰ ਦੂੰ, ਪਤਾ ਹੀ ਨਹੀਂ ਲੱਗਦਾ ਰਾਤ ਨੂੰ ਕੋਈ ਗੱਲ ਹੋ ਗਈ, ਅਗਲਾ ਕਹਿੰਦਾ ਜੀ ਇਹਨੇ ਕਿਹਾ ਸੀ।
ਹਾਂ। <laughs> ਸਹੀ, ਪਤਾ ਹੀ ਨਹੀਂ ਕਦੋਂ ਕੀ ਹੋ ਗਿਆ, ਕਿਆ ਸੀਗਾ, ਸਹੀ ਗੱਲ ਆ ਜੀ।
ਬੰਦਾ ਮੁਫਤ 'ਚ ਹੀ ਫਸ ਜਾਂਦਾ,
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਮੁਫਤ 'ਚ ਕੋਈ ਲੈਣਾ ਦੇਣਾ ਨਹੀਂ ਹੁੰਦਾ, ਕਿਉਂਕਿ ਜਿਹੜੀ ਕੋਰਟ ਹੈ, ਜਿਹੜਾ ਲਲਕਰਾ ਮਾਰਨ ਵਾਲਾ ਹੈ, ਉਹਨੂੰ ਸਾਰਿਆਂ ਨਾਲੋਂ ਵੱਡਾ ਜੁਰਮਵਾਰ ਮੰਨਦੀ ਹੈ
ਹਾਂ। ਹਾਂ। ਐ
ਵੀ ਇਹਨੇ ਸ਼ਹਿ ਦਿੱਤੀ ਆ। ਜਿਹੜਾ ਲਲਕਰਾ ਮਾਰਨਾ ਇੱਕ ਸ਼ਹਿ ਦੇਣ ਹੁੰਦਾ।
ਸ਼ਹਿ ਦਿੱਤੀ। ਹਾਂ।
ਅਸੀਂ ਪਿੰਡ ਘਰ ਪਾਉਂਦੇ ਸੀ, ਅਸੀਂ ਲੜਾਈ ਹੋ ਗਈ ਸਾਡੀ ਤਾਈ ਨਾਲ ਹੀ, ਕੋਈ ਹੋਰ ਵੀ ਨਹੀਂ, ਓਪਰਾ ਵੀ ਨਹੀਂ।
ਹਾਂ। ਅੱਛਾ ਜੀ। ਹਾਂ।
ਮੇਰਾ ਵੱਡਾ ਭਰਾ ਬਾਹਰੋਂ ਆਇਆ ਵਾ ਸੀਗਾ, ਨੀਂਹ ਰੱਖੀ ਵੀ ਮਿਸਤਰੀ ਨੇ।
ਹਾਂ।
ਉਹ ਬੁੜੀਆਂ ਦੀ ਆਦਤ ਹੁੰਦੀ ਆ, ਉਹ ਬੋਲ ਪਈ ਆ ਕੇ ਕਿਤੇ ਕੰਧ ਤੇ ਖੜ ਕੇ, ਹਨਾ।
ਹਾਂ। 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 ਹਾਂ।
ਮੇਰਾ ਭਰਾ ਰੌਲਾ ਪਾਉਣ ਲੱਗ ਗਿਆ, ਮੈਂ ਦੂਜੇ ਘਰੇ ਸੀਗਾ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਉਹੀ ਨਿੱਤ ਦਾ ਹੀ ਕੰਮ ਹੈ, ਨਾਲ ਸਾਡੇ ਤਾਏ ਦਾ ਮੁੰਡਾ। ਮੈਂ ਕਿਹਾ ਫੜ ਲਓ, ਜਾਨ ਜਾਨ ਫੜ ਲਓ, ਮੈਂ ਕਿਹਾ ਚੱਜ ਨਹੀਂ ਛੱਡਦਾ।
ਹਾਂ। ਹਾਂ।
ਉਹ ਭੱਜ ਲਿਆ ਉਹਨਾਂ ਨਾਲ ਨੂੰ, ਉਹ ਭੱਜ ਹੀ ਇੰਨਾ ਲਿਆ, ਉਹ ਤੋਂ ਰੁਕਿਆ ਨਹੀਂ ਗਿਆ, ਸਾਡੀ ਤਾਈ 'ਚ ਵੱਜਿਆ।
ਹਾਂ। ਹਾਂ। ਹੂੰ।
ਤਾਈ ਸਾਡੀ ਗੇਟ 'ਚ ਵੱਜੀ, ਉਹਦਾ ਚੂਕਣਾ ਜਿਹਾ ਕਲਿੱਪ ਹੋ ਗਿਆ, ਡਿੱਗ ਪਈ, ਉਹਨੂੰ ਤਾਂ ਕੋਈ ਸੁਣੇ ਨਾ।
ਹਾਂ।
ਤੇ ਸਾਡੇ ਤਾਏ ਦਾ ਮੁੰਡਾ ਵਿਚਾਰਾ ਡਰੂ ਸੀਗਾ, ਉਹਦਾ ਪਿਸ਼ਾਬ ਨਿਕਲ ਗਿਆ ਖੜੇ ਤੇ ਹੀ ਵਿੱਚ।
ਹਾਂ। ਹਾਂ।
ਮੈਂ ਕਿਹਾ ਇਹਨੂੰ ਨਾ ਛੇੜੋ, ਇਹਦਾ ਤਾਂ ਮੈਂ ਕਿਹਾ ਚੈਂਬਰ ਲੀਕ ਹੋ ਗਿਆ, ਇਹਦਾ ਟੈਂਕੀ ਖਾਲੀ ਕਰਤੀ ਇਹਨੇ, ਇਹ ਸਟਾਰਟ ਵੀ ਨਹੀਂ ਹੋਣਾ ਹੁਣ।
ਹਾਂ। ਹਾਂ।
ਮੈਂ ਕਿਹਾ ਤੇ ਬਾਅਦ ਉਹਨੇ ਨੂੰ ਪੁਲਿਸ ਆ ਗਈ ਤੇ ਲੈ ਗਏ, ਫਿਰ ਰਾਜੀਨਾਮਾ ਹੋ ਗਿਆ।
ਹਾਂ। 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 ਹਾਂ।
15 ਕੁ ਦਿਨਾਂ ਬਾਅਦ ਵਿਚਾਰੀ ਦੀ ਮੌਤ ਹੋ ਗਈ। ਤੇ ਮੈਂ ਕਿਹਾ ਜੇ ਕਿਤੇ ਨਾ ਰਾਜੀਨਾਮਾ ਹੁੰਦਾ, ਆ ਬਹਾਨਾ ਬਣ ਗਿਆ ਸੀ, ਹਨਾ।
ਹਾਂ। ਬਣ ਗਿਆ ਸੀ, ਸਹੀ ਗੱਲ ਆ ਜੀ। ਹਾਂ।
ਉਹ ਜਿਵੇਂ ਕਹਿੰਦਾ ਕੋਈ ਬਜ਼ੁਰਗ ਸੀਗਾ, ਫੁਕਰਾ ਸੀ, ਥੋੜ੍ਹਾ ਜਿਹਾ ਵੱਡੀ ਉਮਰ ਦਾ ਸੀ, ਤੇ ਉਹੀ ਇੱਕ ਸਾਡੇ ਪਿੰਡ ਹੁੰਦਾ ਸੀ ਉਹਦੇ ਨਾਲ ਦਾ, ਇਹ ਬਿਲਕੁਲ ਸੱਚੀ ਘਟਨਾ ਹੈ।
ਹਾਂ। ਅੱਛਾ ਜੀ। ਹਾਂ। ਹਾਂ।
ਤੇ ਉਹ ਐਂ ਤੁਰਿਆ ਜਾਂਦਾ ਤੇ ਬੰਦਾ ਪਿਆ, ਉਹਦੇ ਨਾਲ ਉਹਦੀ ਬਣਦੀ ਨਹੀਂ ਸੀ, ਬੰਦਾ ਬਦਮਾਸ਼ ਸੀ ਉਹ, ਤੇ ਪਿੰਡ ਨੂੰ ਨੇੜੇ ਨਹੀਂ ਲੱਗਣ ਦਿੰਦਾ ਸੀ।
ਹਾਂ। ਹਾਂ। ਹਾਂ।
ਕਹਿੰਦਾ ਲੈ ਅੱਜ ਭੈਣ ਦੇ ਨਾਲ ਦਾਰੂ ਪੀ ਪਿਆ, ਅੱਜ ਕੁੱਟ ਇਹਨੂੰ, ਅੱਜ ਬਣਾਉਣੇ ਇਹਨੂੰ ਸਾਲਾ।
ਅੱਛਾ ਜੀ। ਹਾਂ। ਹਾਂ। ਹਾਂ।
ਉਧਰੋਂ ਲੋਕ ਵੇਖੀ ਜਾਂਦੇ ਸੀਗੇ, ਉਹਨੇ ਆਖਿਆ ਵੀ ਅੱਜ ਪਿੰਡ ਵਾਲੇ ਵੀ ਵੇਖੀ ਜਾਂਦੇ ਆ, ਪਤਾ ਲੱਗੂ ਵੀ ਢਾਹ ਲਿਆ ਵੀ ਇਹ ਕਿਹੜਾ ਹਿਲਦਾ।
ਢਾਹ ਲਿਆ। ਹਾਂ।
ਉਹਨੇ ਲੈ ਖੁੰਡਾ ਐ ਮਾਰਿਆ ਧਮ, ਉੱਠ ਕਹਿੰਦਾ ਸਾਲਿਆ, ਕਹਿੰਦਾ ਤੇਰੀ ਮੈਂ ਕੱਢਾ ਬਦਮਾਸ਼ੀ ਤੇਰੀ, ਹੱਟ ਤੇਰੇ ਦੀ, ਹੱਟ ਤੇਰੇ ਦੀ।
ਹਾਂ। ਹਾਂ।
ਉਧਰੋਂ ਪੁਲਿਸ ਆ ਗਈ, ਉਹਦਾ ਮਾਰਿਆ ਪਿਆ ਸੀ, ਉਹਦਾ ਪੁਲਿਸ ਨੂੰ ਫੋਨ ਲਾਇਆ ਵਾ ਸੀ ਬਈ ਕਤਲ ਹੋ ਗਿਆ।
ਅੱਛਾ ਜੀ। ਪਹਿਲਾਂ ਹੀ ਮਾਰਿਆ ਪਿਆ ਸੀ ਉਹ। ਹੈਂ।
ਉਹ ਪੁਲਿਸ ਵਾਲੇ ਕਹਿੰਦੇ ਵੀ ਉੱਤੋਂ ਹੀ ਫੜ ਲਿਆ ਜੀ, ਮਾਰਦਾ ਬੰਦਾ, ਮਰੇ ਪਏ ਤੇ ਤਿੰਨ ਖੁੰਡੇ ਮਾਰੇ, 20 ਸਾਲ ਹੀ ਹੋ ਗਏ।
ਉੱਤੋਂ ਹੀ ਫੜ ਲਿਆ, ਤੁਹਾਡਾ ਭਲਾ ਜੇ। ਫਸ ਗਿਆ ਬੰਦਾ।
ਮੈਂ ਕਹਿੰਦਾ ਜਮਾ ਉਦੋਂ ਆਇਆ ਜਦੋਂ ਜਮਾ ਹੀ ਤੁਰਨੋਂ ਰਹਿ ਗਿਆ।
ਸਹੀ ਹੈ। ਹੈਂ।
ਉਹ ਕਹਿੰਦੇ ਬਾਬਾ ਕਿਵੇਂ ਕਿਵੇਂ ਕਾਹਦਾ, ਕਹਿੰਦਾ ਸਾਰੀ ਜ਼ਿੰਦਗੀ ਹਨੇਰੇ 'ਚ ਹੀ ਲੰਘ ਗਈ, ਇਹ ਤਾਂ ਖਾ ਮਕਾਈ ਮਰੇ ਪਏ ਤੇ ਡਾਂਗਾ ਮਾਰਤੀਆਂ ਐਵੇਂ ਲਾਚਰੇ ਵੀ ਨੇ।
ਹਾਂ। ਹਾਂ।
ਕਹਿੰਦਾ ਮੈਂ ਕਿਹਾ ਚੱਲ ਪਿੰਡ ਵਾਲੇ ਦੇ ਨੰਬਰ ਬਣ ਜਾਣਗੇ। ਕਹਿੰਦਾ ਮੈਂ ਤਾਂ ਕਿ ਸ਼ਰਾਬੀ ਹੋਇਆ ਪਿਆ ਕੰਜਰ ਕਿਤੇ, ਕਹਿੰਦਾ ਮੈਨੂੰ ਕੀ ਪਤਾ ਮਾਰਿਆ ਪਿਆ।
ਹਾਂ। ਹਾਂ, ਮਾਰਿਆ ਪਿਆ।
ਕਈ ਵਾਰੀ ਐਂ ਵੀ ਹੋ ਜਾਂਦੀ ਹੈ।
ਐਂ ਪੈ ਜਾਂਦੀਆਂ, ਸਹੀ ਗੱਲ ਆ ਜੀ, ਗਲ ਗਲਾਵਾਂ ਪੈ ਜਾਂਦਾ।
ਹੈਂ।
ਹਾਂ।
ਹੁਣ ਟਰੱਕਾਂ ਵਾਲਿਆਂ ਨਾਲ ਹੁੰਦੀ ਆ ਰੋਡ ਤੇ, ਹੁਣ ਆਪਾਂ ਕਹਿ ਦਿੰਦੇ ਆ ਜੀ ਆਪਣਾ ਸਾਧਨ ਵਾਲਾ ਰੋਕ ਕੇ ਚੱਕਦਾ ਨਹੀਂ ਬੰਦੇ ਨੂੰ, ਚੱਕ ਕੇ ਕਰੇ ਕੀ?
ਹਾਂ। ਤਾਂ ਹੀ ਗੱਲ ਆ, ਲੋਕ ਡਰਦੇ ਆ।
ਜੇ ਤੁਸੀਂ ਚੱਕਣ ਲੱਗ ਗਏ ਤਾਂ ਉਹ ਕਹਿ ਦਿੰਦੇ ਆ ਵੀ ਇਹਨੇ ਮਾਰਿਆ।
ਹਾਂ। ਇਹਨੇ ਮਾਰਿਆ।
ਅਸੀਂ ਲੀਬੀਆ 'ਚ ਟਰੱਕ ਲਈ ਜਾਂਦੇ ਆ ਤਿੱਖੜ ਦੁਪਹਿਰਾ, ਠੀਕ ਹੈ, ਦੁਪਹਿਰੇ ਤੁਹਾਨੂੰ ਪਤਾ ਸੁਸਤੀ ਪੈਂਦੀ ਹੈ, ਟਾਈਮ ਹੀ ਇਹੋ ਜਿਹਾ ਹੁੰਦਾ ਉਹ।
ਹਾਂ। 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 ਹੁੰਦਾ, ਹਾਂਜੀ ਹਾਂਜੀ।
ਦੁਪਹਿਰੇ ਅਸੀਂ ਜਾਈ ਜਾਂਦੇ ਆ ਤੇ ਸੁਸਤੀ ਦਾ ਟਾਈਮ ਹੈ, ਤੇ ਇੱਕ ਕਾਰ ਸਾਡੇ ਕੋਲ ਦੀ ਲੰਘੀ ਹੈ, ਸਾਡੇ ਕੋਲ ਦੀ ਲੰਘ ਕੇ ਐਂ ਥੱਲੇ ਨੂੰ ਹੋ ਗਈ ਉਹ।
ਅੱਛਾ ਜੀ। ਹਾਂ।
ਥੱਲੇ ਜਿਹੜੀਆਂ ਗੱਡੀਆਂ ਸਾਈਡ ਤੇ ਖੜੀਆਂ ਸੀਗੀਆਂ ਬਾਬਾ, ਉਹਨਾਂ ਦੇ ਐਂ ਉੱਤੋਂ ਦੀ ਗਈ ਆ, ਗਾਂਹ ਜਾ ਕੇ ਚਾਰੇ ਟਾਇਰ ਤਾਂ।
ਹਾਂ। ਤੁਹਾਡਾ ਭਲਾ ਜੇ।
ਅਸੀਂ ਫਟਾਫਟ ਲਾ ਕੇ ਗਾਂਹ ਗੱਡੀ ਉਹਨੂੰ ਕੱਢਣ ਲੱਗ ਗਏ, ਉੱਥੇ ਲਿੱਬੀ ਹੋ ਗਏ ਇਕੱਠੇ।
ਹਾਂ। ਅੱਛਾ।
ਮੈਨੂੰ ਕਹਿੰਦੇ ਤੁਸੀਂ ਦੇਖ ਕੇ ਨਹੀਂ ਚਲਾਉਂਦੇ, ਬੰਦਾ ਮਾਰਤਾ ਫਲਾਨਾ। ਮੈਂ ਕਿਹਾ ਆਹ ਤੁਰੇ ਜਾਂਦੇ ਨੇ, ਸੇਵਾ ਗਾਲੀ ਪਾ ਲਈ ਆ।
ਹਾਂ, ਪੰਗਾ ਹੀ ਪੈ ਗਿਆ, ਸਹੀ ਗੱਲ ਆ।
ਮੈਂ ਕਿਹਾ ਤਾਂ ਪੰਗਾ ਹੀ ਪੈ ਗਿਆ ਯਾਰ, ਇਹ ਪਾਈ ਆਪਣੇ ਜਿੰਮੇ ਦਿੱਤੀ ਉਹਨਾਂ ਨੇ।
ਹਾਂ ਹਾਂ।
ਗੱਲ ਕਰਾਂ ਹੁਣ ਮੈਨੂੰ ਵੀ ਅਰਬੀ ਆਉਂਦੀ ਸੀ, ਜਦੋਂ ਉਹਨੂੰ ਕੱਢਿਆ ਸੀ ਉਹਨੂੰ ਮੈਂ ਕਿਹਾ ਯਾਰ ਇਹਨੂੰ ਪੁੱਛੋ, ਤੁਸੀਂ ਮੇਰੇ ਜਿੰਮੇ ਲਾਈ ਜਾਂਦੇ, ਮੈਂ ਤੈਨੂੰ ਕੱਢਣ ਆਇਆ, ਮੈਂ ਤਾਂ ਸਾਹਮਣੇ ਟਿਕਿਆ ਇਹ ਵਿਚਾਰਾ।
ਹਾਂ। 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 ਹਾਂ।
ਉਹ ਕਹਿੰਦਾ ਵੀ ਨਹੀਂ ਟਰੱਕ ਨਹੀਂ ਵੱਜਿਆ ਮੇਰੇ 'ਚ, ਉਹਨੇ ਸਿਰ ਮਾਰਿਆ। ਕਹਿੰਦਾ ਨਹੀਂ, ਮੈਂ ਕਹਿੰਦਾ ਨੀਂਦ ਚ ਇਹ ਚ ਵੱਜਿਆ।
ਹਾਂ, ਨਹੀਂ ਵੱਜਿਆ।
ਉਦੋਂ ਨੂੰ ਸਾਡੀ ਸਬਜ਼ੀ ਵਾਲੀ ਗੱਡੀ ਆ ਗਈ ਦੂਜੇ ਪਾਸੇ, ਜਿਹੜੀ ਕੰਪਨੀਆਂ ਦੀ ਸਬਜ਼ੀ ਛੱਡਦੀ ਸੀ।
ਹਾਂ। ਹਾਂ।
ਉਹ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਚੱਕਣ ਲੱਗੇ ਸੀ ਭਰਾਵਾ ਫਸ ਗਏ।
ਹਾਂ।
ਉਹ ਕਹਿੰਦਾ ਉਦੋਂ ਨੂੰ ਸੁਰਤਾ ਆ ਗਿਆ, ਪੁਲਿਸ ਵਾਲੇ ਆ ਗਏ। ਉਹ ਸਾਨੂੰ ਕਹਿੰਦੇ ਵੀ ਤੁਸੀਂ ਜਾਓ, ਤੁਹਾਡਾ ਤਾਂ ਕੋਈ ਰੋਸ ਨਹੀਂ, ਰੋਲ ਹੀ ਨਹੀਂ, ਤੇ ਨਹੀਂ ਮਰ ਗਏ ਸੀ ਅਸੀਂ, ਠੀਕ ਹੈ।
ਹਾਂ। ਹਾਂ, ਕੋਈ ਰੋਲ ਨਹੀਂ। ਹਾਂ। ਮਰ ਗਏ ਸੀ, ਖਾਮਖਾ ਦੀ ਪੈ ਗਈ ਸੀ ਗੱਲ।
ਪਰ ਉਧਰਲੀ ਪੁਲਿਸ ਬਹੁਤ ਭੋਲੀ ਆ ਯਾਰ, ਮਗਰ ਬਹੁਤ ਲੱਗਦੀ ਹੈ।
ਅੱਛਾ, ਊਂ ਹੀ ਲੱਗ ਜਾ।
ਆਏ ਨਹੀਂ ਗਲਤੀ ਗੁਲਤੀ ਤਾਂ ਨਹੀਂ। ਜੇ ਆਪਾਂ ਅਸੀਂ ਟਰਾਲਾ ਲਈ ਆਉਂਦੇ ਵੱਡਾ, ਮੈਂ ਤੇ ਬਟਾਰੀ, ਤੇ ਅਸੀਂ ਚੌੜ ਪਏ ਵੇ ਮਾਰੇ ਫੁੱਲ ਦਬੱਲੀ ਵੀ ਹਲਤਾਂ ਕਰਦੀ ਆਈ ਇੱਕ ਦੂਜੇ ਨਾਲ ਸ਼ਰਾਰਤਾਂ।
ਹੂੰ। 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 ਹੂੰ।
ਉਹ ਲੈ red light red light, ਮੈਂ ਹੈਂਡ ਬ੍ਰੇਕਾਂ ਸਿੱਟਤੀਆਂ, ਉਹ ਗੜ ਕਰਕੇ ਕਾਰ ਆਉਂਦੀ ਸੀ ਮਗਰ ਭੱਜੀ ਚੋਰ ਨਾਲ।
ਹਾਂ। ਹਾਂ।
ਮੈਂ ਕਿਹਾ ਪਟਾਰੀ ਮਗਰ ਖੜਕਾ ਹੋਇਆ, ਜਾ ਦੇਖ ਕੇ ਆ।
ਹੈਂ। ਹਾਂ।
ਕਹਿੰਦਾ ਮੈਂ ਤਾਂ ਕੋਈ ਨਹੀਂ ਜਾਂਦਾ, ਮਗਰ ਕੋਈ ਵੱਜਿਆ। ਮੈਂ ਕਿਹਾ ਫੇਰ ਵੀ ਹੁਣ ਵੇਖਣਾ ਤਾਂ ਪੈਣਾ ਹੀ ਉੱਤਰ।
ਹਾਂ। ਪੈਣਾ ਹੀ ਹਾਂ।
ਜਦੋਂ ਉਹ ਗਿਆ ਕਹਿੰਦਾ ਉਹ ਕਾਰ ਥੱਲੇ ਬੜੀ ਪਈ ਆ ਓਏ। ਮੈਂ ਕਿਹਾ ਬੰਦੇ?
ਹਾਂ।
ਕਹਿੰਦਾ ਬੰਦੇ ਠੀਕ ਹੈ, ਕਹਿੰਦਾ ਆਪਦੇ ਵਾਲ ਹੀ ਪੱਟੀ ਜਾਂਦੇ ਆ ਬੈਠੇ।
ਅੱਛਾ। ਹਾਂ।
ਮੈਂ ਕਿਹਾ ਆਪਾਂ ਨੂੰ ਤਾਂ ਨਹੀਂ ਕੁਛ ਕਹਿਣ ਵਾਲੇ ਫਿਰ, ਜਿਹੜੇ ਆਪਦੇ ਹੀ ਪੱਟੀ ਜਾਂਦੇ।
ਹਾਂ।
ਉਹੀ ਗੱਲ ਸਾਡੇ ਕੋਲ ਆ ਕੇ
ਹਾਂ।
ਸਾਨੂੰ ਕਹਿਣ ਕੋ ਨਾ। ਉਦੋਂ ਨੂੰ ਪੁਲਿਸ ਵਾਲੇ ਆ ਗਏ, ਸਾਨੂੰ ਥਾਣੇ ਲੈ ਗਏ।
ਅੱਛਾ ਜੀ। ਹੈਂ।
ਉਹ ਕਹਿੰਦਾ ਵੀ ਹੋਇਆ ਕੀ ਆ? ਮੈਨੂੰ ਮੈਂ ਕਿਹਾ ਪਟਾਰੀ ਨੂੰ, ਮੈਂ ਕਿਹਾ ਅਰਬੀ ਨਾ ਬੋਲੀ ਜਮੀ ਸਾਨੂੰ।
ਹਾਂ।
ਮੈਂ ਕਿਹਾ ਜੀ ਨੋ ਅਰਬੀ,
ਹਾਂ, ਆਉਂਦੀ ਨੀ ਭਾਸ਼ਾ। ਹਾਂ।
ਉਹ ਕਹਿੰਦਾ ਯਾਰ ਕਿਵੇਂ ਸਮਝਾਈਏ ਵੀ ਗੱਡੀ ਕਿਵੇਂ ਵੱਜੀ ਆ? ਮੈਂ ਕਿਹਾ ਜੀ
ਹਾਂ। ਹਾਂ।
ਟਰੱਕ।
ਹਾਂ।
ਕਹਿੰਦਾ ਹਾਂ।
ਹਾਂ।
ਮੈਂ ਕਿਹਾ ਕਾਰ।
ਹਾਂ।
ਉਹਦੇ ਲਾਟੂ ਜਿਹੇ ਨਹੀਂ ਪੈਂਦੇ ਟੇਬਲ ਤੇ, ਉਹੀ ਚੱਕ ਲਏ ਮੈਂ।
ਹਾਂ, ਚੱਕ ਲਏ ਬਣਾ ਲਏ।
ਮੈਂ ਕਿਹਾ ਟਰੱਕ ਕਾਰ।
ਹਾਂ। ਹਾਂ।
ਕਹਿੰਦਾ ਹਾਂ। ਮੈਂ ਕਿਹਾ ਪਟਾਰੀ ਲਾਈਟ ਕਰੀ ਮੂਹਰੇ ਹੋਏ।
ਹਾਂ।
ਪਟਾਰੀ ਐਂ ਕਰਕੇ ਖੜ ਗਿਆ। ਮੈਂ ਕਿਹਾ ਲਾਈਟ।
ਹਾਂ।
ਕਹਿੰਦਾ ਹਾਂ। ਮੈਂ ਤੋਰੀ ਆਇਆ।
ਹਾਂ।
ਮੈਂ ਕਿਹਾ ਲਾਈਟ ਕਰ ਦੇ। ਪਟਾਰੀ ਐਂ ਕਹਿੰਦਾ।
ਹਾਂ।
ਮੈਂ ਕਿਹਾ ਰੈੱਡ। ਕਹਿੰਦਾ ਹਾਂ।
ਹਾਂ। ਹਾਂ।
ਮੈਂ ਟਰੱਕ ਦੀਆਂ ਬ੍ਰੇਕਾਂ ਮਾਰੀਆਂ, ਉਹ ਲਿਆ ਕੇ ਵਿੱਚ ਮਾਰੀ ਠਾਲ ਦੇਣਾ।
ਹਾਂ। ਹਾਂ, ਹਾਂ, ਐਂ ਹੋ ਗਿਆ।
ਮੈਂ ਕਿਹਾ ਐਂ। ਉਹ ਕਹਿੰਦਾ ਗਲਤੀ ਇਹਨਾਂ ਦੀ ਹੈ ਫਿਰ ਤਾਂ, ਤੁਸੀਂ ਜਾਓ।
ਹਾਂ। ਹਾਂ।
ਉਹ ਬਥੇਰਾ ਕਹਿਣ, ਕਹਿੰਦੇ ਆਏ ਹੋਇਆ। ਉਹ ਕਹਿੰਦਾ ਨਾ ਇੱਧਰ ਦੇਖੋ, ਕਹਿੰਦੇ ਮੈਨੂੰ ਕਹਿੰਦੇ ਦੁਬਾਰਾ ਕਰ, ਚੱਲ ਪਟਾਰੀ।
ਨਾ ਆ ਆ
ਮੈਂ ਕਿਹਾ ਲਾਈਟ ਲਾਓ।
ਆ ਤੁਸੀਂ ਟ੍ਰੈਫਿਕ ਇੰਚਾਰਜ ਵਾਲੇ ਬਣ ਗਏ।
ਪਟਾਰੀ ਉਹਦੀ ਐਂ ਕਰਕੇ ਖੜ ਗਿਆ। ਕਹਿੰਦਾ ਆ ਜਾਓ ਆ। ਮੈਂ ਫੇਰ ਲਿਆਇਆ ਉਵੇਂ, ਮੈਂ ਆਪ ਦਾ ਟਰੱਕ ਰੋਕ ਕੇ ਉਹ ਲਿਆ ਕੇ ਫੇਰ ਮਾਰੀ ਠਾਲ ਦੇਣੇ ਵਿੱਚ।
ਹਾਂ।
ਕਹਿੰਦੇ ਵੀ ਤੂੰ ਜਾ ਚੱਲ। ਉਹ ਪਟਾਰੀ, ਮੈਂ ਕਿਹਾ ਨਿਕਲ ਚੱਲ ਬਹਿ ਬਹਿ ਕੇ।
ਠੀਕ ਆ, ਠੀਕ ਆ, ਠੀਕ ਆ, ਹਾਂ।
ਉਹਨਾਂ ਦੀ ਸੁਣੀ ਨਹੀਂ। ਉਹ ਕਹਿੰਦੇ ਵੀ ਵੱਜੀ ਤਾਂ ਇਹਨਾਂ ਦੀ ਗਲਤੀ ਨਾਲ ਹੈ, ਪਰ ਦੇਖ ਅਸੀਂ ਬਸ ਲਾਈਟ ਇੱਕ ਜਾਲੀ ਬਣਾ ਕੇ ਨਿਕਲ ਗਏ।
ਹਾਂ। ਹਾਂ।
ਉਹ ਪੁਲਿਸ ਹੈ।
ਹਾਂ।
ਇੱਕ ਵਾਰੀ ਮੈਂ ਦਾਰੂ ਪੀੜੀ ਬਾਹਲੀ ਤੇ ਸਾਡੇ ਫੋਰਮੈਨ ਨੂੰ ਆਏ ਹੁੰਦਾ ਸੀ ਵੀ ਇਹ ਖਰਾਬ ਕਰਦੇ, ਇਹਨੂੰ ਫਸਾਈਏ।
ਅੱਛਾ ਜੀ। ਹਾਂ।
ਕਹਿੰਦਾ ਜਾ ਛੋਟੇ ਭਾਈ ਪਾਣੀ ਦਾ ਟਰਾਲਾ ਪਾ ਕੇ ਆਓ, ਕਹਿੰਦਾ ਥਾਣੇ ਜਾ ਕੇ। ਮੈਂ ਪਾਣੀ ਵਾਲਾ ਟੈਂਕਰ ਚਲਾਉਂਦਾ ਸੀ, ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ ਸੀ ਉੱਥੇ, ਤੇ ਮੈਂ ਉਹ ਪਾਣੀ ਪਾਉਣ ਜਾਂਦਾ ਹੁੰਦਾ ਸੀ ਤੇ ਮੈਂ ਰੱਜਿਆ ਵਾ ਦਾਰੂ ਨਾਲ ਭਰਾਵਾ ਉੱਥੇ ਉੱਠ ਗਿਆ, ਪੈਪ ਜਾਵੇ ਨਾ।
ਹੂੰ। ਹੂੰ। ਅੱਛਾ ਜੀ। ਹਾਂ। ਅੱਛਾ।
ਉਧਰੋਂ ਸੁਰਤਾ ਆ ਗਿਆ ਬਾਹਰ।
ਹਾਂ।
ਹੁਣ ਜਾਣਦੇ ਤਾਂ ਸੀਗੇ ਨਾ, ਤੂੰ ਤਾਂ ਹੁਣ ਥਾਣੇ ਜਾਂਦਾ ਸੀ ਪਾਣੀ ਪਾਉਣ। ਮੈਂ ਨਾ ਜਦੋਂ ਉਹਨੇ ਦੇਖਿਆ ਵੀ ਇਹ ਤਾਂ ਪੈਰ ਹੀ ਨਹੀਂ ਲੱਗਦੇ, ਮੈਨੂੰ ਕਹਿੰਦਾ ਵਿਸਕੀ ਪੀਤੀ?
ਹਾਂ, ਹਾਂ। ਹਾਂ।
ਮੈਂ ਕਿਹਾ ਹਾਂ। ਮੈਂ ਕਿਹਾ ਤਿੱਬੂ ਸਗੀਰ ਕਬੀਰ ਕਬੀਰ ਮਾਫੀ।
ਹਾਂ। ਹਾਂ।
ਤਿੱਬੂ ਮਤਲਬ ਪਾਈਪ ਹੁੰਦਾ, ਸਗੀਰ ਮਤਲਬ ਛੋਟਾ, ਕਬੀਰ ਮਤਲਬ ਵੱਡਾ।
ਹਾਂ। ਹਾਂ।
ਮੈਂ ਕਿਹਾ ਵੀ ਤਿੱਬੂ ਸਗੀਰ ਹੈ, ਪੈਪ ਛੋਟਾ ਹੈ, ਐਂ ਤਾਂ ਕਬੀਰ ਮਾਫੀ ਸੀ।
ਹਾਂ। ਹਾਂ। ਹਾਂ।
ਮੈਂ ਕਿਹਾ ਤੁਹਾਡਾ ਵੱਡਾ ਹੈਗਾ ਪੈਪ।
ਹਾਂ।
ਉਹ ਕਹਿੰਦਾ ਤਿੱਬੂ ਢੱਠੇ ਖੂਹ ਚ ਜਾਏ, ਪਾਣੀ ਸਵੇਰੇ ਪਾਈ, ਤੂੰ ਗੱਡੀ ਘੁਮਾ ਕੰਪਨੀ ਜਾ।
ਹਾਂ। ਹਾਂ।
ਮੈਂ ਥਾਣੇ ਮੁੜਿਆ ਯਾਰ।
<laughs>
ਮੁੜ ਕੇ ਮੇਰੇ ਭਰਾ ਨੇ ਗਾਲਾਂ ਕੱਢੀਆਂ ਕਿ ਫੋਰਮੈਨ ਨੂੰ, ਕਹਿੰਦਾ ਕਿ ਤੂੰ ਜਾਣ ਕੇ ਭੇਜਿਆ ਵੀ ਇਹ ਫੜਿਆ ਜਾਊਗਾ, ਤੈਨੂੰ ਨਹੀਂ ਪਤਾ।
ਹਾਂ। ਹਾਂ।
ਕਹਿੰਦਾ ਮੇਰਾ ਤੇ ਨਾਂ ਚੱਲਦਾ, ਬਾਕੀ ਉਹਦਾ ਨਾਂ ਚੱਲਦਾ ਹੀ ਬਾਈ।
ਹਾਂ। ਅੱਛਾ ਜੀ।
ਮੈਂ ਲਾਇਸੈਂਸ ਬਣਾਉਣ ਗਿਆ, ਜਦੋਂ ਉਹਨਾਂ ਨੇ ਦੱਸਤਾ ਸੁਰ ਤੇ ਕਹਿੰਦੇ ਵੀ ਰਾਜੂ ਦਾ ਬ੍ਰਦਰ ਹੈ।
ਹਾਂ।
ਆ ਰਾਜੂ ਇੰਤਾਕੂ।
ਹਾਂ।
ਮੈਂ ਕਿਹਾ ਆ ਕਬੀਰ।
ਹਾਂ। ਹੂੰ। ਹਾਂ।
ਉਹ ਕਹਿੰਦਾ ਇਹ ਪੁੱਛਦੇ ਵੱਡਾ। ਮੈਂ ਕਿਹਾ ਹਾਂ।
ਹਾਂ।
ਹਾਈ ਵਾਹ ਕੋਇਸ ਮੀਆਂ ਮੀਆਂ you are ਆਕੂ ਗੁੱਡ, ਬਹੁਤ ਵਧੀਆ ਬੰਦਾ।
ਹਾਂ। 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 ਹਾਂ।
ਜਾ ਕਹਿੰਦੇ ਤੂੰ ਟਰਾਈ ਨੂੰ ਰਹਿਣ ਦੇ, ਤੇਰਾ ਲਾਇਸੈਂਸ ਹੋ ਗਿਆ।
ਹਾਂ।
ਲੈ ਮੇਰਾ ਲਾਇਸੈਂਸ ਦੇਤਾ ਚਾਰਾਂ ਤੇਰਾ।
ਹਾਂ। ਠੀਕ ਆ ਜੀ।
ਠੀਕ ਆ, ਇੰਨੀ ਕੀ ਚੱਲਦੀ ਆ ਆਪਣੇ ਬੰਦੇ ਦੀ। ਇੱਕ ਦਿਨ ਚ ਵੀਜ਼ਾ ਲਵਾ ਕੇ ਜਿਹਨੂੰ ਮਰਜ਼ੀ ਸੱਦ ਲੈਂਦਾ ਜੀ।
ਹਾਂ। ਅੱਛਾ ਜੀ।
ਵੈਸੀ ਸਿੱਧਾ ਜਾਂਦਾ ਸੀ, ਪਾਸਪੋਰਟ ਲੈ ਕੇ ਵੀਜ਼ਾ ਲਵਾ ਲਿਆਉਂਦਾ ਸੀ।
ਹੈਂ, ਕਿਆ ਬਾਤ ਹੈ ਜੀ ਫਿਰ ਤਾਂ।
ਮੈਂ ਕਹਿੰਦਾ ਜੇ ਕੋਈ ਲਿਬੀਆ ਜਾਣਾ ਚਾਹੁੰਦਾ, ਹੁਣ ਤਾਂ ਬੰਬ ਡਿੱਗੀ ਜਾਂਦੇ ਆ, ਮੇਰੇ ਨਾਲ ਚੱਲੇ ਲੈ, ਮੈਂ ਦਿੱਲੀੋਂ ਲਵਾ ਲਿਆਉਣਾ, ਰਾਜਦੂਤ ਤੋਂ ਸਿੱਧਾ ਲਵਾ ਕੇ ਲਿਆਉਂ।
ਹਾਂ। ਹਾਂ। ਹੈਂ।
ਹਾਂ, ਮਿਲਾ ਕੇ ਗਿਆ ਉਮਰ ਵੀ ਆਇਆ ਵੀ ਬੰਦਾ ਘੁੰਮਦਾ ਬਹੁਤ।
ਠੀਕ ਹੈ ਜੀ।
ਮੈਂ ਯਾਨੀ ਬਾਹਲਾ ਘੁੰਮਿਆ ਯਾਰ।
ਹੂੰ।
ਇੱਕ ਤਾਂ ਕਹਿੰਦੇ ਨੇ ਵੀ ਜਿੱਥੇ ਆਪਣਾ ਚੋਗ ਖਿਲਾਰਿਆ ਵੀ ਚੁਗਣਾ ਪੈਣਾ, ਮੇਰਾ ਤਾਂ ਯਾਰ ਬਾਹਲਾ ਖਿਲਾਰਿਆ ਪਿਆ।
ਹਾਂ। ਖਿਲਾਰਿਆ ਸੀ।
ਠੀਕ ਆ ਨਾ। ਆਹ ਸਮਾਲਸਰ ਆ ਕੇ ਮਾੜਾ ਜਿਹਾ ਇੱਥੇ ਵੱਧ ਸਿੱਟਿਆ ਵਾ, ਜਿਹੜਾ ਮੈਂ ਇੰਨੇ ਟਾਈਮ ਦਾ ਚੁਗੀ ਜਾਂਦਾ, ਨਹੀਂ ਤਾਂ ਗੁਰੂਆ ਮੇਰੇ ਟਿਕਾਣੇ ਕਿਤੇ।
ਹਾਂ। ਹਾਂ। ਹਾਂ, ਇੱਕ ਤਾਂ ਟਿਕਦੇ ਨਹੀਂ ਸੀ।
ਉਹ ਮਗਰ ਲੈ ਕੇ ਆਉਂਦਾ ਜੱਟ ਦੇ ਟਿਕਾਣੇ, ਕਹਿੰਦਾ ਰੱਬ ਵੀ ਨਾ ਜਾਣੇ ਹਨਾ।
ਹਾਂ।
ਮੇਰੇ ਟਿਕਾਣਿਆਂ ਦਾ ਯਾਰ ਪੁਲਿਸ ਵਿਚਾਰੀ ਮਗਰ ਮਗਰ ਫਿਰਿਆ ਕਰੇ, ਕਿੱਥੇ ਭਲਿਓ ਲੋਕੋ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ ਹੁੰਦਾ ਕੱਲ ਨੂੰ ਕਿੱਥੇ ਰਹਿਣਾ, ਤੁਹਾਨੂੰ ਕਿੱਥੋਂ ਦੱਸ ਦਿਆਂ ਹਨਾ।
ਹਾਂ। ਕਿੱਥੇ ਰਹਿਣਾ ਏ। ਸਹੀ ਗੱਲ ਆ ਜੀ, ਹਾਂ।
ਇਸ ਕਰਕੇ ਵੀ ਉਹਦੀ ਮਰਜ਼ੀ ਆ।